ਉਹ ਕੀ ਐ ਉਂਗਲਾਂ ਜਿਹੀਆਂ ਮਰੀਆਂ ਨਾ ਪੈ ਕੀ ਕਰੀ ਜਾਂਦਾ ਓਏ ਤੂੰ?
ਕੋਈ ਸੌ ਕੰਮ ਹੁੰਦਾ ਲੀਲੂ ਯਾਰ, ਤੂੰ ਤਾਂ ਵਿਹਲਾ, ਤੇਰੀ ਕੋਈ ਕਬੀਲਦਾਰੀ ਨਹੀਂ ਹੈਗੀ ਯਾਰ।
ਓਏ ਓਏ ਇਹਦੇ ਚੋਂ ਕੀ ਟੌਫੀਆਂ ਨਿਕਲਦੀਆਂ ਨੇ ਬਹਿਨੇ ਨੂੰ? ਤੂੰ ਗੱਲ ਸੁਣ ਮੇਰੀ ਯਾਰ, ਉਹ ਸਰਪੰਚੀ ਦੀਆਂ ਗੱਲਾਂ ਕਰਦਾ ਤੂੰ, ਇਹਨੂੰ ਛੱਡ ਪਰੇ, ਕਿਉਂ ਮੱਥਾ ਮਰੀ ਜਾਂਦਾ ਤੂੰ?
ਹਾਂ, ਕੀ ਸਰਪੰਚੀ ਦੀ ਗੱਲ ਕਰੇਗਾ ਤੂੰ? ਕੰਮ ਵੀ ਕਰ ਲੈਣ ਦੇ ਤੜਕੀ।
ਉਹ ਕੰਮ ਫੇਰ ਕਰਨੀ ਬਾਪੂ, ਸਰਪੰਚੀ ਦਾ ਨਜ਼ਾਰਾ ਹੀ ਬੜਾ ਆਉਂਦਾ ਗੱਲਾਂ ਕਰਨ ਦਾ।
ਉਹ ਗੱਲਾਂ ਕੀ ਕਰੇਗਾ ਤੂੰ ਹੁਣ? ਸਰਪੰਚੀ ਆਪਾਂ ਲ- ਬਣਾਉਣੀ ਆ, ਜਿਹੜਾ ਸਰਪੰਚ ਬਣਾ ਦਾਂਗੇ।
ਫਿਰ ਇਹਦੇ ਵਿੱਚੋਂ ਕੀ ਟੌਫੀਆਂ ਕੱਢ ਲੇਗਾ ਜਾਂ ਭੁਜੀਆ ਨਿਕਲੂ? ਉਹ ਤਾਂ ਆ ਪਿਆ ਡੱਬਿਆਂ 'ਚ ਸਾਰਾ ਕੁਛ।
ਓ ਯਾਰ, ਓਏ ਇਹ ਚ ਬਹੁਤ ਲਿਖਤ ਪੜਤ ਹੁੰਦੀ ਆ, ਵੀ ਮਰੀ ਜਾਂਦਾ ਕਾਪੀਆਂ।
ਉਹ ਕਾਪੀ ਆ ਪੈਨ ਚੱਕ ਕੇ ਲਿਖਣਾ ਕੁਛ, ਇਹਦੇ ਨਾਲ ਲਿਖਣਾ ਕੁਛ, ਕਾਪੀ ਤੇ ਲਿਖਣਾ, ਇਹਦੇ ਲਿਖਿਆ ਜਾਂਦਾ ਹੁੰਦਾ।
ਇਹ ਇਹਦਾ ਤਾਂ ਕੰਮ ਗਿਆ ਅੱਜ ਕੱਲ। ਓਏ ਇਹਦਾ ਕੰਮ ਗਿਆ ਲੀਲੂ ਯਾਰ, ਇਹ ਤੇਰੇ ਵੇਲੇ ਨਹੀਂ ਰਹੇ ਹੁਣ।
ਉਹੀ ਭੌਂਕੀ ਜਾਂਦਾ ਆ। ਇਹਦੇ 'ਚ ਕੀ ਲਿਖ ਲੇਗਾ ਤੂੰ? ਇਹਤੇ ਪੈਨ ਚੱਲਦਾ?
ਆਹ ਕਿੰਨੀਆਂ ਲਾਈਨਾਂ ਲਿਖਤੀਆਂ ਨਹੀਂ ਨਹੀਂ
ਕੋਈ ਮਰੀ ਨਾ ਐ ਕਰੀ ਨਾ, ਮੈਨੂੰ ਸਿਖਾਓ ਕੁਛ, ਮੈਂ ਕਰਕੇ ਦਿਖਾਵਾਂ ਤੈਨੂੰ।
ਓਏ ਯਾਰ ਤੂੰ ਹੋਰ ਨਾ ਬਟਨ ਦਾ ਵਧੀਆ ਵੱਡਾ ਤੂੰ ਉਹ।
ਮੈਂ
ਉਹ ਕਿਵੇਂ ਤੁਸੀਂ?
ਕਿਉਂ ਹੋਰ ਸਰਪੰਚ ਸਾਹਿਬ?
ਓਏ
ਉਹ ਕਿਵੇਂ ਲੀਲੂ
ਮੈਂ ਬਿਠਾ ਓਏ ਸਰਪੰਚ ਨੂੰ ਇੱਧਰ ਹੀ ਆ ਜਾ ਸਰਪੰਚਾ।
ਸਰਪੰਚ ਆਇਆ, ਓਏ ਸਰਪੰਚ ਇੱਥੇ ਬੈਠ, ਓਏ ਸਰਪੰਚ।
ਹੋਰ
ਤੂੰ ਨਾਲ ਹੀ ਫਿਰਦਾ ਰਹਿਣਾ ਉਹ ਦੁਕਾਨ ਤੇ ਵੀ।
ਉਹ ਮੈਂ ਮੈਂ ਤਾਂ ਹੁਣੀ ਗੱਲ ਕਰਕੇ ਹਟਿਆ ਸੀ, ਮੈਂ ਕਿਹਾ ਇਹਦੇ ਹੁੱਜਾ ਮਰੀ ਜਾਂਦਾ ਸੀ ਆ ਛਨੇਟ ਜੀ ਦੇ।
ਇਹਦਾ ਕੋਲ ਹੀ ਰਹਿੰਦਾ ਮੇਰੇ।
ਮੈਂ ਕਿਹਾ ਤੂੰ ਸਰਪੰਚ ਦੀਆਂ ਗੱਲਾਂ ਕਰਨ ਨਜ਼ਾਰਾ ਨਹੀਂ ਹੈ।
ਅੱਛਾ, ਉਹ ਮੈਂ ਤਾਂ ਉਹੀ ਗੱਲ ਕਰਨ ਆਇਆ ਸੀ ਬਈ।
ਹਾਂ, ਅੱਛਾ,
ਮੈਂ ਗਿਆ ਸੀ ਪੋਸਟਰ ਬਣਾਉਣ ਮਾਨਸਾ, ਉਹਨਾਂ ਨੇ ਤਾਂ ਯਾਰ ਕੁਝ ਹੋਰ ਹੀ ਕਰਤਾ।
ਪੋਸਟਰ ਆਪਾਂ ਬਣਾਉਣ ਦੇ ਮਾਨਸਾ ਕੀ ਲੈਣ ਗਿਆ ਸੀ?
ਤੂੰ ਕੱਢ ਨਾ ਪ੍ਰਿੰਟ ਜਾਂ ਆਪਾਂ ਦੇਖੀ ਇੱਕ।
ਓਹੋ, ਐਂ ਕਰ ਮਾਤਾ ਦੀ ਫੋਟੋ ਕਰ ਫਿਰ ਮੈਨੂੰ
ਭੇਜਦਾ ਨਾ ਮੈਂ ਫੋਟੋ ਦਾ ਤੈਨੂੰ।
ਭੇਜ ਹੁਣੀ।
ਉਹ ਚ ਪਈ ਆ, ਇਹ ਚ ਪਈ ਆ ਮੇਰੇ ਉਹ ਚ। ਆਹ ਖੋਲ ਲੈ, ਇਹ ਚੋਂ ਕੱਢ ਲੈ।
ਅੱਛਾ ਹਾਂ,
ਉੱਥੇ ਯਾਰ ਨਾਂ ਜਾਂ ਕਹਿ ਦਿਓ, ਨਾਂ ਨੂੰ ਜਾਂ ਗਲਤ ਲਿਖਤਾ ਉਹਨਾਂ ਨੂੰ, ਪਤਾ ਨਹੀਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ।
ਤੇਰਾ ਆਪਾਂ ਕੱਲਾ ਨਾਂ ਹੀ ਲਿਖ ਦਿੰਨੇ ਆ, ਹਜੇ ਕਿਹੜਾ ਫਿਰ ਕੋਈ ਚੋਣ ਨਿਸ਼ਾਨ ਆਇਆ ਜਾਂ ਕੁਛ ਹੋਰ ਆ ਗੱਲ।
ਹਾਂ, ਮੂਰੇ ਊਂ ਸਰਪੰਚ ਨਹੀਂ ਪਾ ਦੀ ਵੱਡਾ ਕਰਕੇ।
ਸਰਪੰਚ ਦੀ ਲਿਖਦੀ ਏ।
ਪਹਿਲੀ ਪਾ ਦੇ ਉਹ ਤਾਂ।
ਹਾਂ
ਉਹ ਵੱਡੇ ਵੱਡੇ ਅੱਖਰਾਂ 'ਚ ਲਿਖੀ ਓਏ, ਇਹਦੇ ਉਹੀ ਬਾਣੀਆਂ ਵਾਂਗੂ ਬਣੀਕ ਬਣੀਕ ਲਿਖਦੇ।
ਹਾਂ ਹਾਂ, ਤਾਂ ਮੈਨੂੰ ਇਹ ਬਾਤ ਪਾਉਂਦਾ ਯਾਰ।
ਹੋਰ ਤੂੰ ਨਾਲੇ ਉਧਰਲੀ ਦੁਕਾਨ ਤੇ ਮੈਂ ਤੈਨੂੰ ਭਾਲ ਕੇ ਆਇਆ ਯਾਰ, ਤੂੰ ਉੱਥੇ
ਨਾ ਹੁਣ ਤਾਂ ਮੈਂ ਇੱਧਰ ਹੀ ਹੁੰਨਾ, ਇੱਧਰ ਹੀ ਆਇਆ।
ਉਧਰ ਤੇਰੇ ਪਾਪਾ ਵੇ ਨਾ।
ਹੂੰ, ਨਾਮ ਕਿਵੇਂ ਕੀ ਸੀਗਾ? ਬਲਜੀਤ ਕੌਰ।
ਬਲਜੀਤ ਕੌਰ ਸਰਪੰਚ ਨਹੀਂ ਪਾ ਮੂਰੇ ਬਾਈ।
ਓਏ ਉਹ ਸਰਪੰਚ ਛੋਟਾ ਨਾਮ ਹੀ ਪਾ ਦੀ ਉਹ ਨਾਲ,
ਇਹ ਬਲਜੀਤ ਕੌਰ,
ਹਾਂ, ਆਹ ਲੀਲੂ ਦੀ ਗੱਲ ਸਹੀ ਹੈ।
ਜਾਣ ਪਹਿਚਾਣ ਤਾਂ ਉਸੇ ਨਾਲ ਹੀ ਬਣਦੀ ਐ।
ਹਾਂ ਵੀਰੋ।
ਇਹਨੂੰ ਕੀ ਪਤਾ ਯਾਰ ਉਹ ਭੌਂਕੀ ਜਾਂਦਾ।
ਬ੍ਰੈਕਟ ਚ ਪਾ ਦੇ, ਬ੍ਰੈਕਟ ਚ।
ਠੀਕ ਆ, ਸਮਝ ਗਿਆ ਤੇਰੀ ਗੱਲ ਮੈਂ।
ਦੇਖ ਲੀਲੂ, ਬਣ ਗਈ ਗੱਲ ਓਏ?
ਠੀਕ ਆ,
ਉਹ ਮੈਂ ਇਹਨੂੰ ਐ ਹੀ, ਮੈਨੂੰ ਤਾਂ ਫੋਟੋ ਤੋਂ ਗੱਲ ਬਣਦੀ ਆ, ਫੋਟੋ ਦਿਖਾ ਵੱਡੀ ਸੋਹਣੀ।
ਫੋਟੋ ਵੱਡੀ ਕਰਦੇ ਯਾਰ, ਵੱਡੀ ਕਰਕੇ ਦਿਖਾ ਦੇ।
ਐ ਹੱਥ ਜਿਹੇ ਜੋੜੇ ਹੋਣ ਫੁੰਨ ਵੋਟਾਂ ਪੈਂਦੀਆਂ ਉਹਦੇ ਨਾਲ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਦੇ
ਓਏ ਨਾ ਓਏ ਮੇਰੀ ਨਿਗਾਹ ਘੱਟ ਆ ਓਏ।
ਦੇਖੋ।
ਜਿੱਤ ਗਈਆਂ ਆਪਾਂ ਤਾਂ, ਹੋ
ਹਾਂ,
ਜਿੱਤ ਗਏ, ਸਰਪੰਚੀ ਆਪਣੀ ਐ।
ਗਈ ਬੰਨੇ ਬੰਨੇ,
ਸਰਪੰਚ ਨਹੀਂ ਲਿਖਾ ਤਾਂ ਮੂਹਰੇ ਵੱਡਾ ਕਰਕੇ।
ਹੋ ਗਈ ਛਨਾ, ਹੋ ਗਈ ਗੱਲ ਮੱਚ ਗਏ, ਬਣ ਗਈ ਸਰਪੰਚਣੀ।
ਠੀਕ ਹੈ।
ਆਹ ਗੱਲ ਬਣ ਗਈ। ਇਹ ਹੁਣ ਮੈਂ ਮੇਰੀ ਬੀਬੀ ਨੂੰ ਦਿਖਾ ਦੂੰ ਇੱਕ ਵਾਰੀ ਘਰੇ ਜਾ ਕੇ।
ਹਾਂ,
ਓਏ ਇਹ ਤਾਂ ਛਣਾ ਨਾ ਕੀ ਕਰਨਾ।
ਹੂੰ ਇੱਕ ਨਾਲੇ ਹੋਰ ਮੈਂ ਕਹਿੰਦਾ ਸੀ ਵੀ ਹੁਣ ਵੋਟਾਂ ਜੀ ਵਾਲਾ ਸਾਰਾ ਸਮਾਨ ਆ ਜਿਹੜਾ ਲੱਗੂਗਾ ਉਹ ਤਾਂ ਇੱਥੇ ਹੀ ਚੱਕ ਲਾਂਗੇ,
ਹੋਰ ਹੁਣ ਹੋਰ ਕਿੱਥੇ ਲੈਣਾ ਯਾਰ ਸੌਦਾ ਤੁਸੀਂ? ਸਾਰਾ ਸਮਾਨ ਆਪਣੇ ਕੋਲ ਹੀ, ਬੇਫਿਕਰ ਹੋ ਜਾ, ਆਪਣੇ ਕੋਲ ਹੀ ਸਾਰਾ ਸੌਦਾ।
ਪੈਸੇ ਪੂਸੇ ਦੀ ਦਿੱਕਤ ਨਾ ਮੰਨੀ।
ਨਾ ਨਾ ਨਾ।
ਓਏ ਅੱਜ ਪਹਿਲੇ ਦਿਨ ਪੁਆ ਲੈ ਕੇ ਜਾਵੇਂਗਾ ਤੂੰ ਕਾਗਜ਼ ਆ ਤੇ ਮਿੱਠਾ ਲੈ ਕੇ ਜਾਈ ਨਾਲ।
ਮਿੱਠਾ ਤਾਂ ਪਿਆ ਕਰੇ ਵਾਧੂ।
ਬਸ ਫਿਰ ਉਹ ਮਹੂਰਤ ਕਰਿਓ।
ਹਾਂ ਦੇਖ ਲੈ ਉਹ ਕੀ ਕਹਿੰਦਾ, ਇਹ ਚੋਂ ਕੀ ਨਿਕਲੂ, ਆਹ ਦੇਖ ਐਂ ਕੱਢ ਦਿੰਦੇ ਆ।
ਹਾਂ ਜਾ ਕੇ ਬਸ
ਉਹ ਮੈਂ ਇੱਥੋਂ ਹੀ ਨਿਕਲਿਆ ਚੁੱਲ੍ਹੇ ਹੀ ਚੁਕੀ ਓਏ।
ਐਂ ਇਹ ਓਏ ਯਾਰ ਇਹਨੂੰ ਕੀ ਸਿਖਾਈਏ,
ਲੀਲੂ ਨੂੰ ਵੀ ਸਿਖਾ ਦੇ ਇਹਨੂੰ, ਤੂੰ ਇੱਥੇ ਹੀ ਬਿਠਾ ਦਿਆ ਕਰ ਆਉਣ ਸਾਰ।
ਉਹ ਮੈਨੂੰ ਤਾਂ ਐ ਸੀ ਮਹਾ ਕਿਤੇ ਇਹਦੇ ਚ ਪੈਸੇ ਪੂਸੇ ਧੱਕਦੇ ਆ ਇਹ, ਇਹਦਾ ਕੁਝ ਹੋਰ ਹੀ ਨਿਕਲਿਆ।
ਇਹ ਕੀ ਮਰਵਾਇਆ ਕਰਾਂ ਉਂਗਲਾਂ ਇਹਦੀ।
ਠੀਕ ਹੈ ਹਨਾ ਜਮਾ?
ਕਿੰਨ ਹਾਂ ਜਮਾ ਠੀਕ ਆ। ਇਹਦੀਆਂ ਕਿੰਨੀਆਂ ਕਾਪੀਆਂ ਕਰਾਂ ਦੱਸ?
ਇਹ ਮੈਂ ਇੱਕ ਵਾਰੀ ਚੈੱਕ ਕਰਾ ਦਾਂ ਮੈਂ ਨਾ ਮੇਰੀ ਬੀਬੀ ਨੂੰ।
ਚੈੱਕ ਕਰਾ ਦੇ। ਹਾਂ ਕੇਰਾਂ ਆਪਾਂ ਘੱਟ ਹੀ ਲਾਵਾਂਗੇ, ਜਦੋਂ ਚੋਣ ਨਿਸ਼ਾਨ ਆ ਗਿਆ ਜਾਂ ਹੋਰ ਫੇਰ ਆਪਾਂ ਵਧਾ ਕੇ ਲਿਖ ਦਾਂਗੇ ਸਰ।
ਇਹ ਤਾਂ ਇਹ ਤਾਂ ਮੈਂ ਤਾਂ ਛੋਟਾ ਕਢਾਇਆ ਮਾੜਾ ਜਿਹਾ, ਇਹ ਤਾਂ ਮੈਂ ਵੱਡਾ ਬੈਨਰ ਕਢਾਉਣਾ ਹੈ।
ਹਾਂ ਫੇਰ ਤਾਂ ਆਪਾਂ ਵੱਡਾ ਕੰਧਾਂ ਜਿਹੜੇ ਕਰਾ ਦਾਂਗੇ।
ਹਾਂ ਇੱਕ ਤੂੰ ਹੁਣ ਪੈਸੇ ਪੂਸੇ ਟਿਕਦਾ ਮੰਨੀ, ਚੱਕ ਦਾਂਗੇ ਕੰਮ ਆਪਾਂ, ਠੀਕ ਹੈ।
ਬਸ ਬੇਫਿਕਰ ਹੋ ਜਾ ਹੁਣ ਤੂੰ ਕਹਿ ਤਾ, ਜਿਹੜਾ ਕੋਈ ਤੇਰਾ ਨਾਂ ਲੂ ਆ ਕੇ ਉਹਨੂੰ ਹੀ ਸੌਦਾ ਦੇ ਦਿਆ ਕਰ।
ਓਏ ਉਹ ਪੈਸੇ ਤਾਂ ਤੋਤੀ ਵਾਲੇ ਆ ਇਹਨਾਂ ਕੋਲ, ਐ ਸਬਾਤਾਂ ਬੜੀਆਂ ਪਈਆਂ।
ਹਾਂ
ਪੈਸੇ ਤਾਂ ਖੁੱਲੀ ਛੁੱਟੀ ਦੇਤੀ ਮੈਨੂੰ।
ਬਸ ਕੋਈ ਟੈਨਸ਼ਨ ਨਾ ਲੈ ਹੁਣ।
ਬਸ ਹੁਣ ਤੂੰ ਰੌਕੀ ਨਹੀਂ ਕਹਿਣਾ, ਸਰਪੰਚ ਹੀ ਗਿਆ ਕਰ ਬਣ ਗਏ ਬਸ।
ਸਰਪੰਚ ਹੀ ਹੈ, ਹੈ ਹੀ ਸਰਪੰਚ।
ਹੋ ਗਈ ਸਿਰਾ ਹੁਣ।
ਫਿਰ ਤੁਸੀਂ ਆ ਜਾਓ ਆਥਣੇ ਟਾਈਮ ਨਾਲ ਆ ਜਾਓ।
ਸੱਚ ਮੇਰੀ ਇੱਕ ਗੱਲ ਸੁਣ, ਆਪਾਂ ਉਹ ਕਰਨਾ
ਕੀ
ਖਾੜਾ ਨਾ ਲਵਾ ਦੀ ਪਿੰਡ 'ਚ।
ਕਿਹਦਾ ਹੋਏ ਲਵਾ ਦਨੇ ਅਖਾੜਾ।
ਅਸੀਂ ਗਾਇਕ ਦੇਖਿਆ ਸੀ ਮੈਂ ਤੇ ਲੀਲੂ ਨੇ,
ਅੱਛਾ
ਬਾਲਾ ਸਿਰਾ ਹੈ ਸਰਪੰਚਾ, ਕੀ ਪੁੱਛਦਾ ਦੂਜਾ ਚਮਕ ਚਮਕੀਲਾ ਹੈ।
ਉਹਦਾ ਨਾਂ ਹੀ ਚਮਕ ਚਮਕੀਲਾ, ਪੂਰਾ ਮਸ਼ਹੂਰ ਹੈ ਅੱਜ ਕੱਲ੍ਹ।
ਪੈਸੇ ਕਿੰਨੇ ਕੁ ਲਊਗਾ?
ਪੈਸੇ ਤਾਂ ਉਹਦੇ ਨਾਲ ਕਰ ਲਈ ਗੱਲ ਸੀ, ਦਸ ਕੁ ਹਜ਼ਾਰ ਮੰਗਦਾ।
ਦੇ ਦਾਂਗੇ ਫਿਰ ਦਸ ਹਜ਼ਾਰ ਦੀ ਕਿੱਡੀ ਗੱਲ ਆ।
ਦਸ ਹਜ਼ਾਰ ਮਹਾ ਰੋਕੀ ਸਰਪੰਚ ਆ ਬੰਦਾ,
ਉਹ ਲਾ
ਓਏ ਦਸ ਹਜ਼ਾਰ ਦਾ ਸਰਪੰਚ ਉੱਤੋਂ ਦੀ ਵੀ ਸਿੱਟ
ਦਸ
ਉਹ ਛੱਡ
ਦੂੰ।
ਉਹ ਇੰਨੀ ਕੁ ਗੱਲ ਹੈਗੀ।
ਦਾਂਗੇ ਉਹਦੇ ਨਾਲ, ਉਹਦੇ ਨਾਲ ਵੋਟਾਂ ਪੱਕੀਆਂ ਹੋ ਜਾਣਗੀਆਂ ਆਪਣੀਆਂ।
ਓਏ ਮਰੀ ਜਾਣਾ ਤੂੰ।
ਵੋਟਾਂ ਤੂੰ ਕਮਾਲ ਕਰਦਾ। ਉਹਨੂੰ ਮੈਂ ਕਹਿਤਾ ਗੀਤ ਸਰਪੰਚੀ ਦੇ ਲਿਖ ਦੇ, ਤੇਰਾ ਨਾਂ ਲਿਖਿਆ ਤਾਂ ਵਿੱਚ ਵੀ ਰੌਕੀ ਰੌਕੀ ਕਹੀ ਜਾਈ।
ਲੋ ਜਦੋਂ ਚਲਾਈ ਉੱਥੇ ਦਾਰੂ ਦੂਰੂ ਸਮਾਨ ਚਲਾਇਆ, ਲੋਕ ਡਾਂਸ ਕਰਨਗੇ, ਨਾਲੇ ਸਰਪੰਚ ਸਰਪੰਚ ਕਰਨਗੇ।
ਹਾਂ ਅਸੀਂ ਅਸੀਂ ਤੇਰੇ ਨੂੰ ਮੂਹਰੇ ਤੁਰਦੇ ਆ ਯਾਰ, ਤੂੰ ਤਾਂ ਉਹਨੂੰ ਜਾਣਦਾ ਨਹੀਂ ਹੋਣਾ।
ਬਾਤ ਤਾਂ ਮੇਰੇ ਦਿਮਾਗ 'ਚ ਨਹੀਂ ਸੀ ਗੱਲ ਯਾਰ।
ਤੂੰ ਫੋ- ਆਪਾਂ ਫੋਨਾਂ ਵਾਲੇ ਆ ਗਏ, ਇਹ ਉਹਨੂੰ ਜਾਣਦਾ ਸੀ, ਕਹਿੰਦਾ ਅੱਜ ਕੱਲ੍ਹ ਪੂਰਾ ਮਸ਼ਹੂਰ ਆ ਅਖਾੜਿਆਂ 'ਚ, ਆਪਾਂ ਤਾਂ ਕਿੱਥੇ ਜਾਣਦੇ ਆ ਹੁਣ।
ਉਹ ਜਾਨਣ ਨੂੰ ਤਾਂ ਮੇਰੇ ਨਾਲ ਕਿਹੜਾ ਉਹ ਕੋਈ ਐਮਏ ਸ਼ੈਮੇ ਕਰਦਾ ਸੀ।
ਹਾਂ
ਇਕੱਠਿਆਂ ਨੇ ਭੁੱਕੀਆਂ ਦੀ ਚਾਹ ਪੀਤੀ ਸੀ ਇੱਕ ਦਿਨ, ਉੱਥੋਂ ਲਿਹਾਜ਼ ਪਈ ਐ।
ਅੱਛਾ
ਪੂਰੀ ਤਗੜੀ ਬਾਜ ਹੈ।
ਉਹ ਤੈਨੂੰ ਐ ਹੋ ਗਿਆ ਮੇਰੇ ਨਾਲ ਕਿਤੇ ਉਹ ਮੰਡੀ ਪੜਨ ਜਾਂਦਾ ਸੀ।
ਮੈਨੂੰ ਤਾਂ ਇਹਦੀ ਮੈਂ ਕਿਹਾ
ਨਾ
ਉੱਥੇ ਬੈਠੇ ਬੱਕਣੀਆਂ ਨੇ ਬੈਠੇ ਸੀ, ਉੱਥੇ ਉਹ ਆ ਗਿਆ।
ਲਿਹਾਜੀ ਹੋਊ।
ਮੈਂ ਆਖਿਆ ਯਾਰ ਕੀ ਹੈ, ਚਾਹ ਜੀ ਪਿਆਂਦੀ ਭੁੱਕੀ ਵਾਲੀ ਮੰਨ ਗਿਆ ਕੌਣ, ਉਹ ਛੜਾ ਚੀਜ਼ ਸੀਗੀ।
ਹੁਣ ਮੈਨੂੰ ਐਂ ਦੱਸੋ ਫਿਰ ਪ੍ਰਬੰਧ ਸਾਰਾ ਕਰ ਲਓਗੇ ਤੁਸੀਂ?
ਸਰਪੰਚ ਦੀ ਤੂੰ ਕਿਉਂ ਟੈਨਸ਼ਨ ਲੈਣਾ ਯਾਰ ਲੀਲੂ, ਮੈਂ ਉਹ
ਮੈਂ ਇਕੱਲੇ ਬੰਦੇ ਬੰਦੇ ਲਿਆਉਂਗਾ, ਟੈਂਟ ਤਾਂ ਨਹੀਂ ਲੱਗਦਾ।
ਹਾਂ ਟੈਂਟ ਤੂੰ ਲਾ ਦੀ,
ਟੈਂਟ ਦਾ ਕੋਈ ਨਹੀਂ,
ਜੇ ਤੁਸੀਂ
ਟੈਂਟ ਦਾ ਤੂੰ ਕਰ।
ਆਪ ਹੀ ਕਰਾਂਗੇ, ਆਪ ਹੀ ਸਾਰਾ ਕੁਛ।
ਮੈਨੂੰ ਕਹੋ ਵੀ ਲੀਲੂ ਪੈਪਾਂ ਚੱਕ ਲੈ, ਲੱਤ ਦਾ ਇੱਕ ਹੈ,
ਮੇਰੀ ਗੱਲ, ਆਪਾਂ ਕੰਮ ਵੰਡ ਲਾਂਗੇ, ਇਹ ਬੰਦੇ ਇਕੱਠੇ ਕਰ ਲੂ, ਤੂੰ ਟੈਂਟ ਲਾ ਦੀ, ਮੈਂ ਖਾਣ ਪੀਣ ਵਾਲਾ ਸਮਾਨ ਲਊ,
ਹਾਂ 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 ਬਸ ਹਾਂ ਠੀਕ ਹੈ ਗੱਲ।
ਉਹ ਬੰਦੇ ਆਪਣੇ ਹੋਣ ਬਥੇਰੇ ਆ ਜਾਣਗੇ ਕੰਮਾਂ ਨੇ,
ਠੀਕ ਹੈ? ਆ ਜਾਣਗੇ।
ਬੰਦੇ ਬਥੇਰੇ ਆਪਾਂ ਕਹਿਣਾ ਵਾਧੂ, ਅੱਧੇ ਵੀਹ ਬੰਦੇ
ਉਹ ਛਣਾ ਕਰ ਦਿਆਂਗੇ।
ਓਏ ਉਹ ਦੂਜੇ ਜਿਹੜੇ ਗੁਰਨਾਮ ਵਰਗੇ ਨੇ ਉਹ ਨਾ ਔਖੇ ਹੋਣ ਯਾਰ।
ਹੱਥ 'ਚ ਨੇ।
ਕਹੋ ਲੈ ਪਿੰਡ 'ਚ ਸਾਂਝਾ ਖਾੜਾ ਲਾਵਾਂਗੇ, ਆਪਾਂ ਨੂੰ ਕੋਈ ਦਿੱਕਤ ਆ ਕੋਈ?
ਉਹ ਯਾਰ ਆਪਾਂ ਸੱਭਿਆਚਾਰਕ ਪ੍ਰੋਗਰਾਮ ਲਿਖਾਵਾਂਗੇ ਉੱਥੇ ਯਾਰ, ਆਪਾਂ ਤਾਂ ਆਪਦੀ ਬੰਨੇ ਬੰਨੇ ਕਰਾਂਗੇ, ਇਕੱਠ ਦਿਖਾ ਕੇ ਤਾਂ ਮੰਤਰੀਆਂ ਮੰਤਰੀਆਂ ਤੱਕ ਪਹੁੰਚ ਕਰਨੀ ਹੈ।
ਕਿਸੇ ਨੂੰ ਐ ਕਿਵੇਂ ਕੋਈ ਦਿੱਕਤ ਹੋਣੀ ਚਾਹੀਦੀ ਆ? ਆਪਾਂ ਕਿਹੜਾ ਕਿਸੇ ਨੂੰ ਨਿੰਦਣਾ ਯਾਰ।
ਪਤਾ ਕੀ ਗੱਲ ਹੈ, ਮੈਂ ਤੈਨੂੰ ਦੱਸਾਂ, ਪਿੰਡ ਦੇ ਲੋਕ ਪਤਾ ਕੀ ਕਰਦੇ ਨੇ, ਆ ਤਾਂ ਜਾਂਦੇ ਨੇ ਜਦੋਂ ਆਪਾਂ ਸੱਭਿਆਚਾਰਕ ਪ੍ਰੋਗਰਾਮ ਲਿਖਾਤਾ, ਉਹ ਚੱਕ ਕੇ ਮੂਹਰੇ ਉਹਨਾਂ ਨੂੰ ਕਰ ਦੇਣਗੇ। ਉੱਥੇ ਗੱਲ ਆਪਣੀ ਹੋਣੀ ਚਾਹੀਦੀ ਹੈ ਇਕੱਲਿਆਂ ਦੀ।
ਓਏ ਆਪਾਂ ਓਏ ਆਪਾਂ ਪਤਾ ਕੀ ਓਏ ਸਰਪੰਚ, ਆਪਾਂ ਪਤਾ ਕੀ ਕਰਨਾ ਯਾਰ,
ਨਾ ਨਾ, ਉਹ ਤਾਂ ਆਉਂਦੇ ਨੀ, ਉਹਨਾਂ ਨੂੰ ਨਹੀਂ ਆਪਾਂ ਪੈਰ ਧਰਨ ਦਿੰਦੇ।
ਹੂੰ
ਆਪਾਂ ਇਕੱਠ ਦਿਖਾ ਕੇ ਵੱਡੇ ਮੰਤਰੀਆਂ ਮੰਤਰੀਆਂ ਨੂੰ ਫੋਟੋ ਪਾਵਾਂਗੇ ਵੀ ਇਹਨਾਂ ਦੇ ਮਗਰ ਬੰਦੇ ਬਣੇ, ਆਪਣੀ ਤਾਂ ਉਹੀ ਸਪੋਰਟ ਵੱਧ ਜੂਗੀ।
ਅੱਛਾ, ਫਿਰ ਠੀਕ ਹੈ, ਫਿਰ ਜ਼ਿੰਮੇਵਾਰ।
ਆ ਤੇਰੇ ਕੋਲ ਹੈਗਾ ਤਾਂ ਹੈਗਾ ਯਾਰ ਉਹ ਜੱਬ ਖਾਨਾ ਜਾਂ ਜਿੱਤੋਂ ਫੋਟੋਆਂ ਭੇਜ ਦਿੰਦੇ ਹੁੰਦੇ ਹੋ, ਮਿੰਟੋ ਮਿੰਟੀ ਉਹ ਚਾੜ ਦਿੰਦੇ ਆ ਲੋਕ।
ਹਾਂ ਹਾਂ ਹਾਂ, ਹੈਗਾ ਹੈਗਾ ਉਹ ਤਾਂ। ਹੂੰ
ਚੱਲ ਠੀਕ ਆ ਸਰਪੰਚ ਆ, ਫਿਰ ਕਰਦਾ ਇਹਦੀਆਂ ਕਾਪੀਆਂ ਕਰ ਦੂੰ ਆਪੀ।
ਓਕੇ, ਬਸ ਸਮਾਨ ਦੇ ਦੀ ਜਿਹੜਾ ਵੀ ਲੈਣ ਆਇਆ ਉਹਨੂੰ ਨਾ ਜਵਾਬ ਦੀ।
ਹਾਂ ਤੈਨੂੰ ਮੈਂ ਤੇ ਉਹਦੇ ਨਾਲ ਪੱਕਾ ਕਰਦਾ, ਆਪਾਂ ਡੇਟ ਫਿਕਸ ਕਰ ਲਓ ਫਿਰ।
ਪੈਸੇ ਕਰ ਲਓ ਤੁਸੀਂ, ਬਸ ਮੈਨੂੰ ਦੱਸ ਦਿਓ।
ਅਸੀਂ ਸੋਚਦੇ ਹਾਂ, ਕੋਈ ਨਹੀਂ ਮੈਂ ਡੇਟ ਨਾ ਪੈਸੇ ਕੋਈ ਨਹੀਂ
ਪੈਸੇ ਪਹਿਲਾਂ ਹੀ ਦੇਣੇ ਨੇ ਉਹਨੂੰ?
ਕੋਈ ਨੀ ਕੋਈ ਨੀ, ਮੌਕੇ ਤੇ ਲੈ ਲਾਂਗੇ।
ਬਾਅਦ ਚ ਦੇ ਦਾਂਗੇ, ਸਾਡੀ ਸਾਰੀ ਗੱਲ ਹੋਈ ਹੋਈ ਆ।
ਚਲ ਐਂ ਕਰਿਓ ਫਿਰ, ਹੱਥ ਨੇ ਟਾਈਮ ਨਾਲ ਆ ਜਾਓ, ਉਹਦੇ ਵਾਂਗੂ ਲੇਟ
ਹਾਂ ਆਪਾਂ ਉੱਥੇ
ਚੰਗਾ ਚੰਗਾ,
ਨਾ ਕਰਿਓ ਬੜਾ, ਮੈਂ ਦਿਖਾਉਣਾ ਜਾ ਕੇ।
ਕਰਦੇ ਆ ਰਹਿ ਗੂਗਾ।
ਠੀਕ ਆ।
ਕਿਉਂ ਓਏ?
ਫੋਨ ਕਰ ਲਾਂ ਉਹਨਾਂ ਨੂੰ ਵੀ ਦੱਸ ਹੀ ਦੇਵਾਂ, ਫੇਰ ਕਰੂੰਗੀ ਕੰਮ, ਤਾਂ ਕੰਮ ਨਹੀਂ ਕਰਦੀ ਹੈਗੀ। ਫੋਨ ਕਰ ਲਾਂ, ਫੋਨ ਕਰਕੇ ਦੱਸਦੀ ਹੈਗੀ। ਹੈਲੋ ਹੈਲੋ, ਹੋਰ ਕੀ ਹਾਲ ਚਾਲ ਹੈ ਭਾਈ, ਕਿਵੇਂ ਹੋ, ਠੀਕ ਹੋ? ਅੱਛਾ ਅੱਛਾ, ਹੋਰ ਕੀ ਬਣੀ ਜਾਂਦਾ ਕੰਮ ਧੰਦਾ? ਠੀਕ ਹੈ ਠੀਕ ਹੈ। ਅੱਛਾ, ਹੋਰ ਸਾਰੇ ਘਰੇ ਹੀ ਹੋ? ਅੱਛਾ ਅੱਛਾ, ਘਰੇ ਹੀ ਨੇ ਹੈਂ। ਠੀਕ ਹੈ ਠੀਕ ਹੈ। ਕੁੜੇ ਅਸੀਂ ਤਾਂ ਸਰਪੰਚੀ 'ਚ ਫਿਰਦੇ ਹਾਂ ਉੱਠਦੇ। ਅੱਛਾ ਅੱਛਾ, ਇੱਥੇ ਵੀ ਸਰਪੰਚੀ ਦਾ ਚੱਲੀ ਜਾਂਦਾ ਹੈ। ਠੀਕ ਹੈ ਠੀਕ ਹੈ। ਹਾਂ ਭਾਈ, ਅਸੀਂ ਤਾਂ ਆਪ ਉੱਠ ਰਹੇ ਹਾਂ ਸਰਪੰਚੀ 'ਚ। ਹੋਰ ਆ ਜਿਓ, ਕੋਈ ਇੱਕ ਅੱਧਾ ਮਾਰ ਜਿਓ ਗੇੜਾ, ਨਾਲੇ ਸਾਡੀ ਮਦਦ ਜੀ ਹੋ ਜੂ, ਵਿੱਚ ਤੋਰਾ ਫੇਰਾ ਹੋ ਜੂਗਾ। ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ। ਨਾ ਇੱਥੇ ਤਾਂ ਬਾਹਲਾ ਹੀ ਸਰਪੰਚੀ ਦਾ ਹੋ ਰਿਹਾ ਹੈਗਾ, ਸਾਰੇ ਇੱਥੇ ਭੱਜੇ ਫਿਰਦੇ ਨੇ ਜਵਾਕ ਜੇ, ਰੌਕੀ ਉੱਠ ਰਿਹਾ ਹੈਗਾ। ਅੱਛਾ ਠੀਕ ਹੈ ਠੀਕ ਹੈ, ਚੱਲ ਫਿਰ ਕੋਈ ਨਹੀਂ ਕੋਈ ਨਹੀਂ। ਹਾਂ ਹਾਂ ਬਾਈ।
ਬੀਬੀ ਆਹ ਦੇਖ, ਆ ਜਾ ਉਰੇ।
ਅੱਛਾ ਅੱਛਾ, ਲੈ ਫੇਰ ਕਰੂੰਗੀ ਚੰਗਾ।
ਆਏ ਆਏ ਆਏ, ਪੋਸਟਰ ਤਾਂ ਮੈਂ ਬਣਾ ਲਿਆ ਆ, ਲੈ ਦੇਖ ਪਹਿਲਾਂ ਕਿਵੇਂ ਬਣਿਆ।
ਅੱਛਾ, ਹਾਂ
ਪਹਿਲਾਂ ਮਾਨਸਾ ਬਣਾਉਣ ਗਿਆ ਸੀ ਮੈਂ, ਉਹਨੇ ਤਾਂ ਕੁਝ ਹੋਰ ਹੀ ਕਰਤਾ।
ਅੱਛਾ, ਨਾ ਸੋਹਣਾ ਹੈਗਾ। ਅੱਛਾ, ਹੁਣ ਤਾਂ ਲੋਟ ਹੈ ਇਹ ਤਾਂ।
ਇਹ ਮੈਂ ਊਂ ਕੇਰਾ ਉਹ ਤੋਂ ਕਢਾ ਕੇ ਲਿਆਇਆ ਤੋਤੀ ਬਾਣੀਏ ਤੋਂ।
ਅੱਛਾ ਅੱਛਾ ਅੱਛਾ
ਉਹ ਤਾਂ ਮੈਂ ਵੱਡਾ ਜਿਹੜਾ ਲਾਉਣਾ ਬਾਹਰੇ, ਉਹ ਤਾਂ ਫਿਰ ਮਾਨਸਾ ਤੋਂ ਕਢਾ ਕੇ ਲਿਆਉਂਗਾ।
ਅੱਛਾ, ਮਾਨਸਾ ਤੋਂ ਕਢਾ ਕੇ ਲਿਆਓ, ਉਹ ਵੱਡਾ ਸਾਰਾ ਹੋਊ ਫਿਰ ਹੈ।
ਹੂੰ ਵਧੀਆ ਇਹ ਬਾ ਬਣਾ ਦਈਏ ਇਹ ਜੇ ਫਿਰ।
ਅੱਛਾ ਅੱਛਾ, ਵਧੀਆ ਵਧੀਆ, ਠੀਕ ਹੈ, ਬਣਾ ਦਿਓ ਫਿਰ, ਬਣਾ ਦਿਓ।
ਉਹ ਮੈਨੂੰ ਐ ਵੀ ਪੁੱਛਦਾ ਸੀ, ਕਹਿੰਦਾ ਵੀ ਕਿੰਨੇ ਕੁ ਬਣਾਉਣੇ ਨੇ।
ਅੱਛਾ, ਹਾਂ ਫਿਰ ਬਣਾ ਦਿਓ।
ਮੈਂ ਦਸ ਬਾਰਾਂ ਤਾਂ ਬਣਾਈ ਦਿੰਨੇ ਇੱਕ ਵਾਰੀ।
ਆਹੋ ਲਾਉਂਗੇ ਵੀ ਫਿਰ ਹਨਾ।
ਹਾਂ
ਹਾਂ, ਇਹ ਫਿਰ ਸਾਰੇ ਲਾ ਕੇ ਆਉਣੇ ਪੈਣਗੇ ਆਪਾਂ ਨੂੰ।
ਲਾ ਦਾਂਗੇ, ਕੁਛ ਨਹੀਂ ਹੁੰਦਾ।
ਆਹੋ ਫਿਰ ਇਹ ਵੀ ਠੀਕ ਹੈ, ਚੱਲ ਫਿਰ ਸਰਪੰਚ ਨਹੀਂ, ਚੱਲ ਵਧੀਆ ਵਧੀਆ, ਚੰਗੀ ਗੱਲ ਹੈ, ਰੱਬ ਕਰੂਗਾ ਮਿਹਰ, ਹੋ ਹੀ ਜਾਵਾਂਗੇ ਸਰਪੰਚ।
ਮੈਂ ਤਾਂ ਪਹਿਲੀ ਲਿਖਾਤਾ ਮੂਹਰੇ ਸਰਪੰਚ ਨਹੀਂ। ਹਾਂ ਹਾਂ
ਆਹੋ ਹਾਂ, ਨਾ ਠੀਕ ਹੈ, ਠੀਕ ਹੈ, ਵਧੀਆ ਹੈਗਾ।
ਨਾਲੇ ਮੈਂ ਉਹਨੂੰ ਐਂ ਕਿਹਾ ਤੋਤੀ ਨੂੰ, ਮੈਂ ਕਿਹਾ ਵੀ ਜਿਹੜਾ ਵੀ ਬੰਦਾ ਸਾਡਾ ਨਾਂ ਲੈ ਕੇ ਕੋਈ ਚੀਜ਼ ਮੰਗੂਗਾ ਦੇ ਦਿਆ ਕਰ।
ਦੇ ਦਿਆ ਕਰ, ਹਾਂ।
ਵੀ ਮੈਂ ਕਿਹਾ ਅ, ਕੋਈ ਚੱਕਰ ਨਹੀਂ, ਸਾਰਾ ਸੌਦਾ ਤਾਂ ਇੱਥੋਂ ਹੀ ਚੱਕਾਂਗੇ ਅਸੀਂ।
ਤੈਥੋਂ ਚੱਕਾਂਗੇ, ਹਾਂ।
ਹਾਂ
ਨਾ ਫਿਰ ਆਏ ਹੈ, ਕਈ ਵਾਰੀ ਆਪਾਂ ਕਹਿ ਦਈਏ ਵੀ ਭਾਈ ਲਿਆ ਜਾ ਕੇ ਉੱਥੋਂ, ਗਾਹਾਂ ਦੇਵੇ ਨਾ, ਹਨਾ।
ਹਾਂ, ਗਾਹਾਂ ਦੇਵੇ ਨਾ ਉਹੀ ਮੈਂ ਉਹਨੂੰ ਕਿਹਾ ਹੈ, ਮੈਂ ਕਿਹਾ ਜਵਾਬ ਨਾ ਦੇਈਂ ਕਿਸੇ ਨੂੰ।
ਹਾਂ, ਜਵਾਬ ਨਾ ਦੇ ਕਿਸੇ ਨੂੰ, ਹਾਂ। ਕੋਈ ਵੀ ਹੈ, ਕੋਈ ਗਰੀਬ ਗੁਰਬਾ ਮੰਗੇ ਵੀ ਭਾਈ ਦੇ ਦਿਆ ਕਰ ਚੀਜ਼, ਅਸੀਂ ਆਪੇ ਕਰਾਂਗੇ ਤੇਰੇ ਨਾਲ ਸਾਹਿਬ ਹੈ।
ਹਾਂ ਹਾਂ ਹਾਂ।
ਆਹੋ, ਭਾਵੇਂ ਪਹਿਲੀ ਪੈਸੇ ਦੇ ਆਈ, ਪੈਸੇ ਫੜਾਏ ਆਈ।
ਪੈਸੇ ਲੈਤੇ ਮੈਂ ਕਿਹਾ ਸੀ, ਮੈਂ ਕਿਹਾ ਮੈਂ ਤੈਨੂੰ ਦਸ ਹਜ਼ਾਰ ਰੁਪਏ ਫੜਾ ਜੂੰ।
ਅੱਛਾ, ਹਾਂ,
ਕਹਿੰਦਾ ਇਹੀ ਜਿਹੀ ਗੱਲ ਨਹੀਂ, ਕਹਿੰਦਾ ਜਦੋਂ ਮੈਂ ਤੁਹਾਡੇ ਨਾਲ ਆ, ਕਹਿੰਦਾ ਮੈਂ ਤੁਹਾਡੇ ਨਾਲ ਤਾਂ ਵੋਟਾਂ ਲੈਂਦਾ ਫਿਰਦਾ, ਕਹਿੰਦਾ ਮੈਨੂੰ ਉਹ ਨਹੀਂ ਹੈਗਾ, ਮੈਂ ਆਪੇ ਲੈ ਲੂੰਗਾ।
ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਫਿਰ ਲੋਟ ਹੈ ਐਂ, ਚੱਲ ਇਹ ਵੀ ਠੀਕ ਹੈ, ਬਾਅਦ ਚ ਹਿਸਾਬ ਕਰ ਲਿਓ।
ਹੂੰ ਹਾਂ
ਹਾਂ, ਇਹ ਤਾਂ ਹੈਗਾ ਹੈਗਾ। ਨਾ ਕੋਈ ਨਹੀਂ, ਫਿਰ ਅਪ- ਪੂਰਾ ਬਾਣੀਏ ਨੂੰ ਖੁਸ਼ ਰੱਖਿਓ।
ਹਾਂ ਹਾਂ, ਉਹ ਕਿਹਾ ਹੈ ਉਹਨੂੰ, ਮੈਂ ਵੋਟਾਂ ਵਾਸਤੇ ਵੀ ਕਿਹਾ ਹੈ।
ਹਾਂ, ਠੀਕ ਹੈ, ਠੀਕ ਹੈ, ਚੱਲ।
ਨਾਲੇ ਉਹ ਹੁਣ ਫਿਰ ਆਉਣ ਵਾਲੇ ਨੇ ਮੈਨੂੰ ਲੱਗਦਾ, ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਵੀ ਅੱਜ ਸੁਨੇਹਾ ਆ ਜਿਓ, ਨਾਲ ਲੀਲੂ ਨੂੰ ਵੀ ਲਿਆਈ।
ਅੱਛਾ,
ਮੈਂ ਕਿਹਾ ਕੱਲ੍ਹ ਤਾਂ ਲੇਟ ਹੋ ਗਏ ਤੇ ਫਿਰ ਮੈਂ ਉਹ ਕਰਦਾ ਮਾੜਾ ਮੋਟਾ ਸੈੱਟ ਉਹਨਾਂ ਦਾ।
ਠੀਕ ਹੈ, ਠੀਕ ਹੈ। ਕਰ ਲੈ ਫਿਰ, ਕਰ ਲੈ, ਕਰ ਲੈ।
ਹਾਂ ਚੱਲ ਠੀਕ ਹੈ।
ਹਾਂ, ਚੰਗਾ ਫਿਰ, ਚੰਗਾ। ਹਾਂ, ਇਹ ਤਾਂ ਮੈਂ ਅੰਦਰ ਹੀ ਰੱਖ ਦਿੰਦੀ ਹਾਂ ਉੱਥੇ।
ਹਾਂ ਹਾਂ, ਇਹ ਤਾਂ ਰੱਖ ਲੈ ਤੂੰ।
ਹਾਂ, ਠੀਕ ਠੀਕ, ਚੰਗਾ।
ਲਾ ਲਾ ਲਾ। ਹਰਜਿੰਦਰ ਕਿੱਧਰ ਫਿਰਦਾ ਯਾਰ? ਇਹਨੂੰ ਦਿੰਨੇ ਆ ਕੋਈ ਮਿੱਠੀ ਗੋਲੀ, ਕਰਦੇ ਆ ਨਾ ਗੱਲ। ਇਹਦੀ ਮਾਂ ਤਾਂ ਫਿਰਦੀ ਆ ਸਰਪੰਚੀ ਖੜੀ ਹੋਣ ਨੂੰ। ਹਰਜਿੰਦਰ, ਉਰੇ ਆ।
ਆ ਗਿਆ, ਆ ਗਿਆ,
ਆ ਜਾ, ਕਰਦੇ ਆ ਗੱਲਬਾਤ ਕੋਈ।
ਆ ਗਿਆ, ਆ ਗਿਆ। ਚੱਲ
ਹੋਰ ਫਿਰ ਠੀਕ ਆ?
ਵਧੀਆ, ਤੂੰ ਸੁਣਾ।
ਕਿੱਧਰ ਫਿਰਦਾ?
ਉਹ ਅੱਜ ਜੀਰੀ ਦੇਖਦੇ ਫਿਰਦੇ, ਸੁੰਡੀ ਚ ਫਿਰੀ ਯਾਰ।
ਜੀਰੀ ਸੋਹਣੀ ਆ ਤੁਹਾਡੀ ਹਨਾ,
ਉਹ ਤਾਂ ਠੀਕ ਆ, ਕਿਰਾ ਤਾਂ ਕਰਤੀ ਸਪਰੇਅ, ਦੇਖਦੇ ਆ।
ਵਧੀਆ ਹੋ ਰਹੀ ਆ। ਮੈਂ ਲਾਂਦਾ ਟਾਈਮ ਰੋਜ਼ ਦੇਖਦਾਗਾ।
ਜੀਰੀ ਤਾਂ ਵਧੀਆ ਯਾਰ, ਮੇਰੀ ਮਾਂ ਦਾ ਨਹੀਂ ਪਤਾ ਨਾ ਪਿਆ ਸਾਰੀ ਲਵਾ ਦੇ।
ਉਹ ਨਹੀਂ, ਥੋੜੇ ਜਿਹੀ ਗੱਲਬਾਤ ਆ ਪਿੰਡ 'ਚ ਪੂਰੀ।
ਗੱਲਬਾਤ ਕਾਹਦੀ, ਆਪਾਂ ਨੂੰ ਤਾਂ ਹੈ ਨਹੀਂ ਦਿਲਚਸਪੀ ਹਰੀਆਂ ਗੱਲਾਂ ਜਾਂਦੇ ਯਾਰ।
ਉਹ ਜੇ ਚੱਸ ਰੱਖੇਗਾ ਫੇਰ ਹੀ ਕੁਛ ਬਣੂਗਾ।
ਮੇਰੀ ਮਾਂ ਨੂੰ ਹੀ ਆ ਚੱਸ, ਮੈਨੂੰ ਤਾਂ ਹੀ ਨਹੀਂ ਹੈ ਨਹੀਂ ਯਾਰ।
ਉਹ ਇੱਥੇ ਸਾਰਾ ਦਿਨ ਤੂੰ ਖੇਤ ਫਿਰਦਾ ਰਹਿਣਾ ਗਾ, ਵਧੀਆ ਜੇ ਸਰਪੰਚ ਸਰਪੰਚ ਬਣ ਗਏ ਚੰਗਾ, ਘਰੇ ਬੈਠੇ ਆਰਡਰ ਮਾਰਿਆ ਕਰੇਗਾ ਹੈਂ।
ਉਹ ਤਾਂ ਠੀਕ ਆ, ਚੱਲ ਉਹਦਾ ਪਤਾ ਕੀ ਲੈਣਾ, ਮੇਰੀ ਮਾਂ ਦੇ ਕਾਪੀ ਹੋਊ ਖੜੀ, ਉਹ ਨਹੀਂ ਦੇਖਣਾ ਜਿਹੜਾ ਉਸ ਕਰਨਾ, ਮੰਨਣੀ ਤਾਂ ਹੈ ਨਹੀਂ ਉਹਨੇ ਕਿਸੇ ਦੀ ਗੱਲ।
ਵਧੀਆ ਸਪੋਰਟ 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 ਕਰਿਆ ਕਰ ਘਰੇ, ਮੰਮੀ ਨੂੰ ਕਹਿਆ ਕਰ ਵੀ ਹਾਂ ਹਾਂ ਨਾਲ ਆ।
ਉਹ ਪਤਾ
ਤੂੰ ਤਾਂ ਉਹੀ ਮੱਥੇ ਤੇ ਪਾਈ ਰੱਖਦਾ ਸਾਰਾ ਦਿਨ।
ਸਪੋਰਟ ਤਾਂ ਆਪਾਂ ਕਰਦੇ ਨੇ, ਪਤਾ ਕਹਿ ਤਾ ਜਿਵੇਂ ਕਰਨਾ ਕਰੀ ਚੱਲੇ, ਤਾਂ ਆਪਣੀ ਗੱਲ ਹੀ ਨਹੀਂ ਸੁਣਨੀ ਕਿਸੇ ਨੇ।
ਕੁਛ ਨਹੀਂ ਹੁੰਦਾ, ਜਿੱਤੂ ਤੇਰੀ ਮਾਂ, ਗਰੰਟੀ ਹੈ ਮੇਰੀ।
ਚਲ
ਮਾੜਾ ਕਹੀ ਦੀ ਘਰੇ ਵੀ ਹਾਂ ਮੈਂ ਨਾਲ ਆ ਗਿਆ। ਉਹ ਤੂੰ ਸਾਰਾ ਦਿਨ ਉਹੀ ਨਾ ਭੁਰੀ ਜਾਇਆ ਕਰ ਵੀ ਮੈਂ ਨਾਲ ਹੀ ਨਾਲ ਹੀ ਹੈਗਾ।
ਕਹਿ ਦਾਂਗੇ,
ਇੱਥੇ ਤੂੰ ਸਾਰਾ ਦਿਨ ਖੇਤੀ ਕਰੀ ਜਾਂਦਾ ਨਾ, ਗੱਲ ਆ ਕੋਈ ਇਹ ਹੈਂ?
ਉਹ ਤਾਂ ਗੱਲ ਹੈਗੀ ਆ।
ਵਧੀਆ ਸਰਪੰਚੀ ਚ ਹੋ ਜਾਓਗੇ ਖੜੇ, ਜ਼ਿੰਦਗੀ ਦੇ ਲਓਗੇ ਨਜ਼ਾਰੇ ਤੁਸੀਂ ਹੈਂ।
ਹੂੰ
ਵਧੀਆ ਪੈਸਾ ਸਰਪੰਚੀ ਚ ਹੈਂ।
ਆਹ ਦੇਖਦੇ ਆ ਕੀ ਬਣਦਾ ਫਿਰ।
ਹੋਰ ਹੋਰ ਠੀਕ ਆ?
ਹੋਰ ਤਾਂ ਵਧੀਆ ਬਸ।
ਮੈਂ ਯਾਰ ਲੰਘਦਾ ਜਾਂਦਾ ਸੀਗਾ, ਮੈਂ ਕਿਹਾ ਚੱਲ ਫਿਰਦਾ ਗਾ, ਗੱਲ ਗੁੱਲੀ ਕਰ ਜਾਂਦੇ ਆ ਹੈਂ।
ਹੂੰ ਚੱਲ ਵਧੀਆ ਕਰਿਆ ਆ ਗਿਆ। ਹੋਰ
ਹੋਰ ਵਧੀਆ। ਮੈਂ ਤਾਂ ਮੈਨੂੰ ਵੀ ਪਤਾ ਹੀ ਲੱਗਿਆ ਸੀਗਾ ਵੀ ਤੁਹਾਡੇ ਸਰਪੰਚੀ ਖੜੀ ਹੁੰਦੀ ਆ ਤੇਰੀ ਮਾਤਾ।
ਹੂੰ ਅੱਛਾ,
ਮੈਂ ਆਖਿਆ ਚਲੋ ਫਿਰ ਜਾ ਆਉਂਦੇ, ਮਾੜਾ ਮੋਟਾ ਫਰਕ ਪੈ ਜਾਂਦਾ ਗਾ।
ਹੂੰ ਵਧੀਆ।
ਹੂੰ।
ਹੋਰ ਤੁਹਾਡੀ ਜੀਰੀ ਕੀ ਕਹਿੰਦੀ ਆ?
ਸਾਡੀ ਤਾਂ ਠੀਕ ਆ ਯਾਰ, ਸਾਡੀ ਤਾਂ ਨਰਮ ਆ, ਪਰ ਤੈਨੂੰ ਪਤਾ ਕਿ ਮੈਂ ਤਾਂ ਇੱਧਰ ਫਿਰਦਾ ਰਹਿਣਾ ਯਾਰ ਬਾਹਰ ਅੰਦਰ, ਮੈਂ ਤਾਂ ਘੱਟ ਹੀ ਗੋਲ ਮਾਰਦਾ ਹਨਾ।
ਆਹ
ਤੂੰ ਤਾਂ ਵਿੱਚ ਹੀ ਰਹਿਣਾ ਨਾ, ਤਾਂ ਕਰਕੇ ਫਰਕ ਪੈ ਜਾਂਦਾ ਹੈਗਾ।
ਮੈਂ ਇੱਥੇ ਹੀ ਹੁੰਨਾ
ਹੂੰ, ਹਾਂ ਹਾਂ, ਆਰਾਮਦਾਰੀ ਨਾਲ।
ਬਸ ਇਹ ਵੀ ਆਈ ਲਿਆ ਪੰਦਰਾਂ ਦਿਨਾਂ ਨੂੰ। ਹੂੰ।
ਹੂੰ।
ਹੋਰ ਕਿਹੜੇ ਹੋਰ ਹੋਰ ਕਿਹੜੇ ਹੁੰਦੇ ਨੇ ਆਪਣੇ ਪਿੰਡ ਖੜੇ ਸਰਪੰਚ ਕਿਹੜੇ ਹੋ ਰਹੇ ਨੇ?
ਆਪਣੇ ਆਪਣੇ ਯਾਰ ਕਹਿੰਦੇ ਤਾਂ ਹੈਗੇ ਨੇ, ਹੈਗੇ ਤਾਂ ਹੈਗੇ ਨੇ, ਪਰ ਇਹ ਪਤਾ ਨਹੀਂ ਲੱਗਿਆ ਹੈਗਾ।
ਹੂੰ। ਮੈਂ ਹੁਣ ਉਹਨਾਂ ਵਾਲਾ ਮੁੰਡਾ ਜਿਹਾ ਵੀ ਅਗਲਾ ਉਹ ਫਿਰਦਾ ਹੁੰਦਾ ਪਿੰਡੇ 'ਚ ਗੇੜੇ ਦਿੰਦਾ ਬੁਲਟੇ ਤੇ।
ਰੌਕੀ
ਹਾਂ,
ਉਹ ਤਾਂ ਫੁਕਰੇ ਨੇ, ਫੁਕਰੇ ਨੇ।
ਇਹ ਤਾਂ ਫੁਕਰਾ ਭੈਣ ਦਾ, ਉਹ ਤਾਂ ਉਹਨਾਂ ਨੇ ਤੋਤੀ ਉਹਨਾਂ ਨੇ ਚੱਕ ਦੇ ਰੱਖਿਆ ਨੂੰ।
ਹਾਂ ਤਾਂ ਮੰਜੀ ਠੋਕਣਗੇ ਦੇਖੀ ਚੱਲ।
ਹੂੰ, ਉਹ ਮੰਜਵਾਉਣਗੇ ਸਮਾਰ ਕੇ ਉਹਨਾਂ ਨੂੰ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਤੇਰੀ ਮਾਂ ਜਿੱਤੂ ਪੱਕਾ ਬਈ।
ਹੂੰ
ਹੈਂ, ਹੁਣ ਉਹਨਾਂ ਦਾ ਸਾਰੇ ਫੁਕਰੇ ਨੇ, ਉਹਦੀ ਮਾਂ ਫੁਕਰੀ ਇੱਦੋਂ ਪੂਰੀ ਤਕੜੀ ਹੈ, ਉਧਰੋਂ ਉਹ ਮੁੰਡਾ ਫੁਕਰਾ ਗਾ, ਉਹਨੂੰ ਮਾੜਾ ਸਰਪੰਚ ਕਹਿ ਦੇ ਉਹਦੀ ਬਣ ਜਾਂਦਾ ਗਾ।
ਹੂੰ। ਉਹ ਤਾਂ ਬਾਲੇ ਫੁਕਰਿਆ ਲੈ ਯਾਰ ਟੰਗ। ਹਾਂ, ਉਹ ਟੰਗ ਕੱਢਣ ਨਾਲ ਭੈਣ ਦਾ ਉਹ ਫਿਰਦਾ ਨਾ ਕੀੜੇ ਦਿੰਦਾ, ਉਹ ਮਾੜਾ ਜਿਹਾ ਕਹਿ ਦਿੰਦੇ ਨੇ ਬਸ ਉਹ ਉੱਤੇ ਹੋ ਜਾਂਦਾ ਉਹਦੀ।
ਬਸ ਫਿਰ ਉਹੀ ਉਹੀ ਤਾਂ ਗੱਲ ਆ ਯਾਰ।
ਉਹ ਮੈਨੂੰ ਲੱਗਦਾ ਲਹਾਊ ਸਮਾਰ ਕੇ ਆਪਦਾ।
ਜਿਹੜੇ ਲੀਲੂ ਹੋਰੀ ਨੇ ਤਾਂ ਦਾਰੂ ਵਾਲੇ ਨੇ ਇਕੱਲੇ ਹੈਂ, ਉਹ ਤੋਤੀ ਬਾਣੀਆਂ ਮੋਦੀ ਕੇ ਵਾਲਾ।
ਹੂੰ। ਉਹ ਤਾਂ ਯਾਰ ਦਾਰੂ ਨੂੰ ਫਿਰਦੇ ਨੇਗੇ, ਉਹਨੂੰ ਐ ਵੀ ਸਾਨੂੰ ਦਾਰੂ ਮਿਲ ਜੇ ਬਸ, ਉਹ ਉਹਦੀ ਮੰਜੀ ਸਮਾਰ ਕੇ ਚਕਾਉਣਗੇ।
ਹਾਂ, ਤਾਂ ਤਾਂ ਹੀ ਮੈਂ ਤੇਰੇ ਕੋਲੇ ਆਇਆ, ਮੈਂ ਕਿਹਾ ਸਰਪੰਚੀ ਖੜੀ ਕਰਦੇ, ਕੁਛ ਨਹੀਂ ਹੁੰਦਾ, ਬਣ ਜੂ ਗੱਲ, ਨਜ਼ਾਰੇ ਲਏਗਾ ਜ਼ਿੰਦਗੀ ਦੇ ਤੂੰ।
ਹੂੰ। ਚਲੋ ਖੜੀ ਤਾਂ ਹੋ ਜੂਗੀ, ਖੜੇ ਤਾਂ ਕਰ ਦਾਂਗੇ, ਹੁਣ ਤਾਂ ਹੋਊਗੀ।
ਹੈਂ, ਇੱਥੇ ਸਾਰਾ ਦਿਨ ਤੂੰ ਫਿਰਦਾ ਰਹਿਣਾ ਗਾ, ਭੈਣ ਰੰਗ ਕਾਲਾ ਹੋ ਗਿਆ।
ਉਹੀ ਤਾਂ ਗੱਲ ਆ।
ਹੈਂ,
ਉਹ ਤਾਂ ਕਹਿੰਦੀ ਮੈਂ ਤਾਂ ਹੋਊ ਖੜੀ, ਮੈਂ ਕਿਹਾ ਚੱਲ ਭਾਈ ਹੋ ਜਾ ਫਿਰ, ਹੋਰ ਕੀ ਆ।
ਚੋਸ ਨਹੀਂ ਹੁੰਦਾ ਕਿਸੇ ਨਾ ਕਹੀਂ ਤੂੰ ਚੱਕਦੀ ਫੱਟੇ।
ਬਸ ਹੋ ਜਾਣ ਦੇ ਕੋਈ ਨਾ।
ਹੂੰ, ਚੱਲ ਚੰਗਾ ਫਿਰ ਮੈਂ ਚੱਲਦਾ ਯਾਰ, ਮੈਂ ਤਾਂ ਆ ਕੇ ਆਵਾਂ ਤੇਰੇ ਕੋਲੇ।
ਚੱਲ ਚੱਲ ਮੈਂ ਵੀ ਚੱਲਦਾ ਯਾਰ, ਬਸ ਲਾ ਦਈਏ ਗੇਟ ਗੂਟ ਜਿਆਦਾ ਉਹ ਕਰੀ ਚੱਲਦਾ।
ਤੂੰ ਵੀ ਉਧਰ ਹੀ ਜਾਏਗਾ? ਆਇਆ ਫਿਰ ਚੱਲੀਏ ਫਿਰ।
ਚੱਲ ਚੱਲ।
ਹੋਰ।
ਪਤਾ ਨਹੀਂ ਮਿਲੂਗਾ ਕਿ ਜਾਂ ਪਤਾ ਨਹੀਂ ਨਾ। ਲੀਲੂ ਓਏ, ਓਏ ਲੀਲੂ ਓਏ, ਜਿੰਦਾ ਲੱਗਿਆ ਵਾ, ਪਤਾ ਨਹੀਂ ਕਿੱਧਰ ਭੱਗ ਗਿਆ ਲੰਗੜਾ ਇਹ। ਉਹ ਬੈਠਾ ਐ ਦਾ ਵੀਰ। ਆ ਗਿਆ ਆ ਗਿਆ ਓਏ, ਆ ਗਿਆ ਨੀਨੂ।
ਇਹਦਾ ਹੁਣ ਹੀ ਭੌਂਕਦਾ ਫਿਰਦਾ ਕਿਸੇ ਪਾਸੇ,
ਘਰੇ ਤਾਂ ਜਾਣੀ ਸੀ ਹੁਣ, ਅੱਜ ਕਿੱਧਰ ਤੂੰ ਜਿੰਦਾ ਲਾਇਆ ਉੱਥੇ?
ਉਹ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਲੱਗ ਜੇ।
ਆ ਜਾ, ਉਹਦੇ ਕੋਲ ਚੱਲ ਕੇ ਆਉਣਾ, ਚਮਕ ਚਮਕੀਲੇ ਕੋਲੇ।
ਇੱਧਰ ਕਰਨਾ ਸੜਕ ਜੀ ਤੇ ਉਹ ਚੱਲੀਏ ਓਏ,
ਹੋਰ ਹੁਣ ਜਾਣਾ ਹੀ ਪਊਗਾ, ਉਹਦਾ ਵੀ ਕੰਮ ਕਰਨ ਵਾਲੀ ਆ ਯਾਰ।
ਚਾ ਜਾ ਹੁਣ ਇੱਧਰ ਰੋਕ ਮਾੜਾ ਖੜਾ ਲੱਤਾਂ ਜੜਾ ਤਾਂ ਸੀ
ਬਹਿ ਜਾ ਯਾਰ,
ਪੈਂਟਣ ਸਹੀ ਕਰੋ ਪਹਿਲਾਂ, ਬਾਂਹ ਤਾਂ ਆਪਣੇ ਕਰਨਾ ਓਏ।
ਲੰਗੜਾ ਜਿਹਾ ਹੀ ਨਹੀਂ ਲੋਟ ਆਉਂਦਾ। ਚੱਲੀਏ, ਲੋਟ ਹੈ?
ਉਹ ਬੜਾ ਵੱਡਾ ਭਲਵਾਨ ਆ ਨਾ, ਮੁੱਕੀ ਜਾਂਦਾ ਰਹਿੰਦਾ ਸ਼ਾਨਾਂ ਦੇ ਨਾਲ।
ਬੜਾ ਵਜਨ ਹੋ ਰਿਹਾ ਉਹ ਤੇਰੇ ਚ ਵੀ।
ਹਾਂ ਬੱਕਣੇ ਖਾਈਂਦੇ ਆ ਓਏ। ਤੋਤੀ ਓਏ, ਉਹਨਾਂ ਦਾ ਖੇਤ ਕਿੱਧਰ ਆ ਓਏ?
ਹੂੰ।
ਕਿ ਕਿਹੜਾ ਕਿਹੜਾ ਚਮਕ ਚਮਕੀਲਾ ਹੋ ਓਏ?
ਖੇਤ ਉਧਰ ਹੀ ਕਹਿੰਦਾ ਸੀ ਫਰਮਾਈ ਵਾਲੀ ਸਾਈਡ। ਉਹ ਯਾਰ ਆਪੇ ਹੀ ਬਣਾਇਆ ਉਹ, ਹੋਰ ਕਿਹੜਾ ਚਮਕ ਚਮਕੀਲਾ ਉਹ।
ਤੂੰ ਨਹੀਂ ਫਿਰਦਾ ਤੂੰ ਐ ਭੀੜੀਆਂ ਜੱਬੀਆਂ ਜੰਮਾ ਲੱਤਾਂ ਤੋਂ ਭੈਣ ਦਾ ਜਨਾ ਮਾਰਤਾ ਉਹ ਮੇਰਾ ਸਾਈਕਲ ਤੋੜਤਾ ਓਏ।
ਓਏ ਇੱਕ ਪਾਸੇ ਕੋ ਬਾਜਾਂ ਦਿੰਦਾ ਯਾਰ, ਤਾਲਾਂ ਜੀ ਫਸ ਗਏ ਸੀ।
ਉਹ ਮਾਰਤੇ ਓਏ ਆ ਮਾਰਤੇ ਸੀ ਉਹ ਤਾਂ ਤੈਨੂੰ ਤਾਂ ਸਾਈਕਲ ਨਹੀਂ ਚਲਾਉਣਾ ਆਉਂਦਾ, ਤੂੰ ਕਹਿੰਦਾ ਮੈਂ ਗੱਡੀਆਂ ਚਲਾਉਣਾ।
ਓਏ ਯਾਰ ਤੂੰ ਇੱਕ ਪਾਸੇ ਬਾਜਾਂ ਦੇ ਚੱਪਲ ਲੱਗੀ ਯਾਰ,
ਉਹ ਭੈਣ ਦੇ ਯਾਰ ਨੇ ਮਾਰਤੇ ਮੈਥੋਂ ਨਹੀਂ ਜਾਂਦਾ ਓਏ, ਲਹੂ ਪੀਣਾ ਭੈਣ ਦੇ ਯਾਰ ਨੇ ਓਏ।
ਲੈ ਕੇ ਨਹੀਂ। ਹਾਂ ਇੱਥੇ ਸਾਹਮਣੇ ਆ ਹੁਣ, ਤੁਰ ਕੇ ਵਗ ਚੱਲ।
ਤੈਨੂੰ ਨਾ ਮੈਂ ਤੁਰਦਾ ਦਾ
ਬਿਆ ਚੰਗਾ,
ਚੜਾਈ ਨਾ ਸੁਖਬੀਰ ਬਾਦਲ ਜਿੰਨੀ ਹੈ ਮੇਰੀ।
ਸਮਝ ਗਿਆ ਮੈਂ ਗੱਲ।
ਹਾਂ ਤੂੰ ਭੌਂਕਦਾ ਰਹਿਣਾ, ਤੈਨੂੰ ਆ ਗਿਆ ਵੱਡਾ। ਤੂੰ ਕਿੱਥੇ ਚਲਾਈਆਂ ਗੱਡੀਆਂ ਓਏ?
ਸੱਤ ਮਰਵਾ ਜੀ।
ਤੂੰ ਕਹਿੰਦਾ ਸੀ ਮੈਂ ਮੇਰੇ ਮਾਮੇ ਦੇ ਮੁੰਡੇ ਨਾਲ ਚੰਡੀਗੜ੍ਹ ਗੱਡੀ ਚਲਾਉਂਦਾ ਰਿਹਾ, ਸਾਲਾ ਚਲਾਉਣਾ ਤੈਨੂੰ ਸਾਈਕਲ ਨਹੀਂ ਆਉਂਦਾ।
ਓਏ ਤੇਰੇ ਨਾਲ ਨਹੀਂ ਆਉਂਦਾ ਯਾਰ,
ਕੀ ਭੌਂਕੀ ਜਾਂਦਾ ਹੁਣ ਡੇਂਗਣਾ ਨਹੀਂ ਓਏ ਦੇ ਯਾਰ ਨੇ ਕਿੱਥੇ ਨਹੀਂ ਓਏ।
ਪਰਾਂ ਰੱਖ ਲੱਤਾਂ ਜੀਆਂ।
ਕੱਟ ਕਰਦੇ ਫੁੱਫੜ ਦੀਆਂ ਆਉਂਦੀਆਂ ਨੀ ਆ ਫਸੀ ਪਈਆਂ ਉਹ ਭੈਣ ਦਾ ਮਾਤਾ
ਉੱਠ ਖੜ ਯਾਰ, ਉਹ ਉੱਠ, ਜਿਹੜੇ ਕੰਮ ਆਇਆ ਉਹ ਕਰੀਏ, ਭਕਾਈ ਨਾ ਮਾਰ।
ਪਕਾਈ ਨਾ ਮਾਰ।
ਅਗਲਾ ਕਹਿੰਦੇ ਤੂੰ ਵੀ ਮਲੰਗਣੀ ਦੇ ਆਈਆਂ ਹੁੰਦੇ ਨੇ ਲੀਟਰ ਦੇ।
ਆਹ ਮਲੰਗ ਨਾ ਜੇ ਵੱਡਾ ਸ਼ਾਹੂਕਾਰ ਹੈ ਤੈਨੂੰ ਤੂੰ ਆਏਗਾ ਫੋਨ ਸੁਣਨ ਤੇ ਸਾਲਾ ਦੋ ਸੌ ਦੇ ਸਾਈਕਲ ਤੇ ਚੜਾ ਰਿਹਾ
ਓਏ ਉਹ ਉਹ ਫਿਰਦਾ, ਉਹ ਫਿਰਦਾ ਆ।
ਮਾਰਨਾ ਬੋਲ ਨੂੰ ਮਰਵਾ ਕੇ ਧਰਤਾ ਸੀ।
ਉਹ ਚਮਕ ਚਮਕੀਲੇ, ਓਏ ਚਮਕ ਚਮਕੀਲੇ
ਉਹ ਮਾਰਨਾ ਬੋਲ
ਕਿਹੜਾ ਹੋਰ ਕੀ ਹਾਲ ਆ ਲਾਲਾ ਜੀ, ਕਿੱਧਰ?
ਉਹ ਕੀ ਆਣਾ
ਆ ਗਏ ਆ ਗਏ।
ਠੀਕ ਆ ਠੀਕ ਆ ਜੀ, ਤੁਸੀਂ ਦੱਸੋ ਜਨਾਬ। ਹੋਰ
ਜਮਾਨ ਠੀਕ ਆ।
ਵਧੀਆ ਵਧੀਆ ਬਾਜਾ ਲੀਲੂ ਔਰੀ ਗਏ।
ਕਿੱਧਰ ਕਿੱਧਰ ਫਿਰਦੇ ਹੋ?
ਤੇਰੇ ਕੋਲ ਹੀ ਆਇਆ, ਤੈਨੂੰ ਫੋਨ ਤਾਂ ਕੀਤਾ ਸੀ।
ਅੱਛਾ, ਉਹ ਤੁਹਾਡੇ ਸੀ।
ਹਾਂ
ਮੈਂ ਤਾਂ ਫਿਰ ਕੰਮ ਜੇ ਬੀਜੀ ਹੋ ਕੇ ਕਰਕੇ ਵੀ ਉਹ ਭੁੱਲ ਜਾਣਾ ਜੀ।
ਹੁਣ ਤੂੰ ਫਿਰ ਕਿਵੇਂ ਕਰੇਗਾ ਸਾਡੇ ਉਹ ਖਾਣੇ ਵਾਲਾ?
ਤਰੀਕ ਪੱਕੀ ਕਰ ਦੇ।
ਉਹ ਤਾਂ ਨਹੀਂ ਜੀ ਮੈਥੋਂ, ਮੈਂ ਤੁਹਾਨੂੰ ਗੱਪ ਮਾਰਦਾ ਵੀ ਅੱਜ ਲੱਗ ਜੂਗਾ ਕੱਲ ਲੱਗ ਜੂ। ਮੇਰਾ ਜੀਰੀ ਦਾ ਟਾਈਮ ਆ ਗਿਆ ਜੀ, ਸੀਜ਼ਨ ਤੇ ਜਾਣਾ ਕਪੈਨ ਤੇ, ਤਾਂ ਕਰਕੇ।
ਉਹ
ਓਏ ਅਸੀਂ ਪੰਜਾਹ ਪਿੰਡਾਂ 'ਚ ਭਕਾਈ ਮਾਰੇ, ਚਮਕ ਚਮਕੀਲੇ ਦਾ ਖਾਣਾ ਢੇਲਾ ਕਰਾ ਕੇ ਧਰਤੀ ਤੇ ਉਹ ਕਸਮੀਆਂ ਪਾਇਆ ਓਏ ਤੂੰ ਤੇ।
ਓਏ ਸਾਡੀ ਵੀ ਇੱਜ਼ਤ ਆ ਯਾਰ ਕੋਈ, ਤੂੰ ਹੀ ਸਾਡਾ ਨਾਮ ਉਹ ਕਰਤਾ।
ਉਹ ਜਿੱਦਾਂ ਹੈਗਾ ਜੀ, ਮੈਂ ਬੰਦਾ ਦੇ ਦੇਣਾ ਤੁਹਾਨੂੰ ਇੱਕ
ਉਹ ਤੇਰੇ ਵਰਗਾ ਹੋਰ ਖਰੀਦ ਕੇ ਦੇ ਦੇ ਕੋਈ, ਜਿੱਦੇ ਖਾਣਾ ਹੋਇਆ ਸਟੇਜ ਤੇ ਖਾਲੀ ਹੈ।
ਨਾ ਜੀ, ਬਹੁਤ ਤਕੜਾ ਬਹੁਤ ਤਕੜਾ, ਤੁਸੀਂ ਸੁਣਾ ਦੂੰਗਾ ਇੱਕ ਦਿਨ ਬਾਅਦ ਚੱਲਾਂਗੇ ਆਪਾਂ, ਉਹਦਾ ਖਾੜਾ ਦਿਖਾ ਦੂੰ ਤੁਹਾਨੂੰ।
ਹਾਂ
ਉਹ ਕਰਨਾ ਉਹ ਗੱਲ ਪੱਕੀ, ਮੈਨੂੰ ਤੇਰੀ ਜ਼ਬਾਨ ਤੇ ਭੋਰਾ ਚ ਸ਼ੱਕ ਪਈਆਂ, ਤੂੰ ਕੁਤੀੜ ਭੌਂਕਦੀ ਰਹਿਣੀ ਐ ਸਾਰਾ ਦਿਨ। ਆ ਬਸ ਯਾਰ।
ਉਹ ਐ ਜੀ, ਮੇਰਾ ਤਾਂ ਸੀਜ਼ਨ ਦਾ ਟਾਈਮ ਆ ਗਿਆ, ਮੈਂ ਤਾਂ ਕਪੈਨ ਤੇ ਜਾਣਾ ਤਾਂ ਕਰਕੇ ਆ।
ਦੇਖ ਚਮਕੀਲਿਆ, ਅਸੀਂ ਅਸੀਂ ਤੈਨੂੰ ਕਿਹਾ ਸੀ ਵੀ ਤੂੰ ਤੇਰੇ 'ਚ ਗੁਣ ਸੀ, ਅਸੀਂ ਤੈਨੂੰ ਤਾਂ ਪਸੰਦ ਕੀਤਾ ਸੀ।
ਸੁਣੋ
ਅਸੀਂ ਤੇਰਾ ਖਾੜਾ ਲਗਾਉਂਦੇ, ਤੂੰ ਪੰਜ ਸੌ ਕਿਹਾ ਸੀ ਕਿ ਹਜ਼ਾਰ ਕਿਹਾ ਸੀ, ਤੈਨੂੰ ਉਨਾ ਹੀ ਕਿਹਾ ਨਾ ਵੀ ਹਾਂ ਤੈਨੂੰ ਦੇਵਾਂਗੇ ਭਾਈ।
ਉਹਦਾ ਠੀਕ ਹੈ ਜੀ ਫਿਰ ਜਮਾ ਜੀ, ਉਹਦਾ ਕਿਹਾ
ਕਹੀ ਨਾ ਗੱਲ, ਤੂੰ ਯਾਰ ਕੱਚੀਆਂ ਗੱਲਾਂ ਕਰੀ ਜਾਂਦਾ, ਅਸੀਂ ਉਹੀ ਤੁਰੇ ਫਿਰਦੇ ਆਂਗੇ।
ਕਰਨ ਕੀ ਹੈ ਜੀ, ਮੇਰੀ ਗੱਲ ਸੁਣੋ, ਜਿਹਦੇ ਮੈਂ ਮਾਲਕ ਦੇ ਲੱਗਿਆ ਨਾ ਕਪੈਨ ਤੇ, ਉਹਨਾਂ ਨੇ ਮੈਨੂੰ ਛੁੱਟੀ ਨਹੀਂ ਦਿੰਦੇ।
ਓਏ ਉਦੋਂ ਤੈਨੂੰ ਦੀਦਾ ਨਹੀਂ ਸੀ ਓਏ,
ਉਹ ਉਹਦੇ ਪਰ ਆਏ ਸੀ ਨਾ, ਮੈਨੂੰ ਆਏ ਸੀ ਵੀ ਜੀਰੀਆਂ ਲੇਟ ਆਉਣਗੀਆਂ ਜੀ।
ਉਦੋਂ ਪੈਸਾ ਦੇ ਲਾਲਚ ਜਾ ਕੇ ਭਕਾਈ ਮਾਰਿਆ ਉੱਥੇ।
ਉਹ ਫਿਰ ਮੈਂ ਸੀਜ਼ਨ ਦਾ ਉਹਨਾਂ ਨਾਲ ਪੱਕਾ ਹੋਇਆ ਹੋਇਆ ਜੀ, ਤਾਂ ਕਰਕੇ।
ਇਹ ਤਾਂ ਕੱਚੀਆਂ ਗੱਲਾਂ ਹੁੰਦੀਆਂ ਨੇ, ਐਂ ਤਾਂ ਤੂੰ ਸੀਜ਼ਨ ਤੇ ਵੀ ਨਹੀਂ ਪੂਰ ਚਾੜਨਾ ਬਾਈ।
ਓਏ ਹੁਣ ਹੁਣ ਕੰਮ ਕਰਨਾ, ਹੁਣ ਵੀ ਕੰਮ ਨੇ, ਵੋਟਾਂ ਵੀ ਮੰਗਣੀਆਂ ਨੇ।
ਨਾ ਮੈਂ ਕਲਾਕਾਰ ਕਲਾਕਾਰ ਦੇ ਦਿੰਦਾ ਤੁਹਾਨੂੰ ਜੀ, ਬਹੁਤ ਵਧੀਆ। ਆਪਣੇ ਨਾਲ ਲੱਗਮੀ ਆ, ਉਹ ਪੋਤੇ ਘਰ ਹੈ ਜੀ, ਮੋੜ ਮੋੜ ਮਸਾਰ ਮੁੰਡਾ ਬਹੁਤ ਵਧੀਆ ਬਾਹਲਾ ਜੀ, ਉਹਦਾ ਪੂਰਾ ਉਹਦਾ ਨਾਂ ਚੱਲਦਾ।
ਪੱਕਾ ਹੀ ਆਉਂਦਾ ਉਹ ਦੇ
ਉਹ ਦਗਾਣਾ ਦਗੂਣਾ ਆਉਂਦਾ ਉਹ
ਹਾਂ, ਦੁਕਾਨੇ ਵੀ ਗਾ ਦਿੰਦਾ ਜੀ
ਉਹ ਕੱਲੇ ਵੀ ਜਾਣਦਾ ਉਹ ਮਾਨਕ ਦੇ ਲਾਉਣੇ ਆਉਂਦੇ ਉਹਨੂੰ।
ਕੱਲਾ। ਹਾਂ ਜੀ, ਮੈਂ ਕਿਹਾ ਕਿਸੇ ਮਰਜ਼ੀ ਦਾ, ਜਿਹਦਾ ਕੇਰਾਂ ਤੁਸੀਂ ਕਹੋਗੇ ਉਸੇ ਦਾ ਸੁਣਾ ਦੂ। ਆਪਾਂ ਇੱਕ ਦਿਨ
ਪੁਰਾਣੇ ਬੁੜੇ ਵੋਟਾਂ ਦੇ ਮਾਰੇ ਮਾਨਕ ਦਾ ਗੀਤ ਸੁਣਦੇ ਆ।
ਨਾ ਸੁਣਾ ਦੂ, ਸੁਣਾ ਦੂ ਜਨਾਬ, ਉਹ ਤਾਂ ਪੱਕਾ।
ਉਹ ਯਾਰ ਕਰਨਾ ਗੱਲ।
ਦੇਖ ਲੈਨੇ ਯਾਰ ਫਿਰ
ਉਹ ਪੈਸੇ ਪੂਸੇ ਵੀ ਪੁੱਛਣਾ ਹੁਣ ਉੱਥੇ ਫਿਰ ਬੱਚਾ।
ਪੈਸੇ ਵੀ ਯਾਰ, ਪੈਸੇ ਤਾਂ ਚੱਲ ਉਸੇ ਤੂੰ ਤੂੰ ਦੱਸੇਗਾ ਭਾਈ, ਤੂੰ ਦੱਸ ਦੇ।
ਮੈਂ ਆਪਦਾ ਹਜ਼ਾਰ ਲਊਂ ਲਊਂ ਉਹ ਉਹ ਬੰਦਾ ਨਹੀਂ ਦਊਂ ਜੀ ਫਿਰ ਮੈਂ ਤੁਹਾਨੂੰ।
ਤੇਰਾ ਕਦੋਂ ਤੂੰ ਜਾਣਾ ਹੀ ਤੇਰੇ ਕਾਹਦੇ ਦੇ ਦੀ
ਉਹ ਬੰਦਾ ਉਹ ਬੰਦਾ ਉਹ ਬੰਦਾ ਅੱਡ ਲਊਗਾ।
ਗੱਲਾਂ ਦੇਖ ਕਰਦਾ ਸਾਨੂੰ ਸਿਖਾਏਗਾ ਤੂੰ। ਉਹ ਤਾਂ ਉਹ ਯਾਰ ਉਹਦਾ ਤਾਂ ਅਗਲੇ ਦਾ ਗਾਊਗਾ, ਉਹਦੇ ਤਾਂ ਦੇਵਾਂਗੇ, ਇਹਨੂੰ ਕਿਵੇਂ ਦੇ ਦਈਏ?
ਫਿਰ ਐਂ ਕਰ ਲਓ, ਪੱਚੀ ਸੌ ਦੇ ਦੇ ਉਹਨੂੰ।
ਤੂੰ ਤਾਂ ਹਜ਼ਾਰ ਚ ਗੱਲ ਕਰੀ ਸੀ ਓਏ।
ਕੀ ਯਾਰ ਇਹ ਗੱਲਾਂ ਕਰਦਾ ਯਾਰ,
ਗੱਲ ਸੁਣੋ ਬਾਈ ਯਾਰ, ਮੇਰੀ ਗੱਲ ਸੁਣੋ, ਉਹ ਗਾਣਾ ਵੀ ਸੁਣਾਊ ਯਾਰ ਤੁਹਾਨੂੰ।
ਉਹ ਮੈਂ ਤੈਨੂੰ ਉਹਦੇ ਕਿਹਾ ਸੀ ਬਾਹਰ ਆ ਕਿਉਂ ਇਹ ਠੱਗ ਆ।
ਕਹੇ ਜਾ ਬੰਦਾ ਯਾਰ।
ਉਹ ਬਸ ਓਏ।
ਹੋਰ ਤੁਸੀਂ ਕਿੰਨੇ ਦਿਓ, ਤੁਸੀਂ ਕਿੰਨੇ ਦਿਓਗੇ?
ਤੈਨੂੰ ਹਜ਼ਾਰ ਕਾਹਦੇ ਦੇ ਦਈਏ? ਅਸੀਂ ਉੱਕਣ ਪੁੱਕਣਾ ਪੰਦਰਾਂ ਸੌ ਦੇ ਦਾਂਗੇ, ਦੋਨੇ ਕਰ ਲਿਓ, ਉਹਨੂੰ ਦੇ ਦੀ, ਕਿਵੇਂ ਮਰਜ਼ੀ ਕਰ ਲਿਓ, ਠੀਕ ਆ ਨਾ ਗੱਲ?
ਠੀਕ ਹੈ ਜੀ, ਉਧਰ ਮੈਂ ਹਾਂ ਉਹਦੇ ਨੂੰ ਕਿੱਦੇ ਮਿਲਿਆ ਮੈਂ ਤੁਹਾਨੂੰ, ਐਂ ਦੱਸੋ ਮੈਨੂੰ ਫਿਰ।
ਹੁੰਦਾ ਚਾਹੇ ਹੁਣ ਲੈ ਚੱਲ,
ਚਲੋ ਆਪਾਂ ਚੱਲਾਂਗੇ ਫਿਰ, ਆ ਮੈਂ ਕੰਮ ਜਿਹਾ ਨਿਬੇੜਦੇ ਆ, ਫਿਰ ਆਪਾਂ ਚੱਲਦੇ ਆ ਉਹਦੇ ਕੋਲੇ।
ਹੁਣ ਤੇਰੇ ਕੰਮ ਦੀ ਝਾਕ ਬੈਠੇ ਰਹੀਏ ਅਸੀਂ।
ਉਹ ਜਨਾਬ ਇੰਨਾ ਤਾਂ ਹੁੰਦਾ ਹੀ ਆ, ਬੰਦਾ ਪੂਰਾ ਟੌਪ ਦਾ
ਓਏ ਨਾਲੇ ਤਾਂ ਆਪਣਾ ਪਊ ਰੋਕੀ ਸਰਪੰਚ ਨਾਲ ਫੰਕ ਆਹ ਖਾਣੇ ਪਿੱਛੇ ਉਹਨੇ ਵੱਡੇ ਵੱਡੇ ਬੰਦਿਆਂ ਨੂੰ ਕਹਿੰਦਾ ਵੀ ਸਾਡਾ ਚਮਕ ਚਮਕੀਲਾ ਖਾਣਾ ਲੱਗੂ, ਕਣੀਕਾਂ ਦੇਈ ਬੈਠਾ ਹਾਂ।
ਓਏ ਉਹੀ ਤਾਂ ਉਹੀ ਤਾਂ ਗੱਲ ਹੈਗੀ।
ਨਾ ਹੀ, ਉਹ ਬੰਦਾ ਪੂਰਾ ਘੈਂਟ ਆ, ਤੁਹਾਨੂੰ ਮੈਂ ਦਿਖਾ ਲਿਆਉਂਗਾ। ਤੁਸੀਂ ਤਾਂ ਉਹਦੇ ਕੋਲ ਸਾਜ਼ ਸੂਜ ਵੀ ਨੇ।
ਉਹ ਯਾਰ ਆਪਾਂ ਉਹਨੂੰ ਦੇਖ ਲਾਂਗੇ। ਉਹ ਇਹ ਇਹਦੇ ਇਹਨੂੰ ਤਾਂ ਨਾਲੇ ਇਹਨੇ ਤਾਂ ਕਦੇ ਉਹ ਨਹੀਂ ਕੀਤਾਗਾ।
ਓਏ ਮੈਂ ਤੈਨੂੰ ਕਿਹਾ ਇਹ ਬੰਦੇ ਤਿੰਨ ਨੰਬਰੀ ਐ।
ਉਹ ਜਨਾਬ ਤੁਸੀਂ ਠੱਗੀਆਂ ਮਾਰਨ ਵਾਲਾ ਦੀਨਾ ਮੈਂ ਤੁਹਾਨੂੰ।
ਹੂੰ
ਓ
ਠੱਗੀ ਦਾ ਮਾਰੀਆ, ਹੋਰ ਕੀ ਕੀਤਾ ਤੂੰ?
ਕੋਈ ਲਾਲਾ ਯਾਰ, ਤੂੰ ਐਂ ਕਿਉਂ ਰੱਖਦਾ?
ਉਹ ਤੂੰ ਠੋਕ ਕੇ ਗੱਲ ਕਰਨਾ, ਉਹ ਹਨੇ ਵੀ ਆਪਣਾ ਫਰਕ ਪਊ ਤੇ
ਵੀ ਉਹਦੇ ਉਹਦੇ ਨੂੰ ਮੈਂ ਫ੍ਰੀ ਚ ਭੁਜੀਆ ਪਾ ਕੇ ਦਿੱਤਾ ਯਾਰ,
ਆਪਾਂ ਨੂੰ ਸਰਪੰਚ ਬਣ ਜਾਂਦੇ, ਮੈਂ ਕੰਨੀ ਕੰਨੀ ਚੀਜ਼ ਮੜਵਾਊਂ।
ਮੈਨੂੰ ਭੁਜੀਏ ਦਾ ਹਰਖ ਹੈ ਤੇ
ਮੈਂ ਸਰਪੰਚ ਬਣ ਜਾਂਦਾ, ਮੈਂ ਕੰਨੀ ਕੰਨੀ ਚੀਜ਼ ਮੜਵਾਊਂ ਤੂੰ ਸਾਲੇ ਤੋਂ।
ਉਹਨਾਂ ਗੱਲ ਹੋਈ
ਬੜਾ ਵੱਡਾ ਕਲਾਕਾਰ ਕਰਨਾ ਕਰਨ ਹੁਣ।
ਆ ਕੀ ਤਾਂ ਆ ਗਿਆ ਤੇ ਪਾਈ ਜਾਣਗੇ ਯਾਰ। ਉਹ ਯਾਰ
ਚਲੋ ਫਿਰ ਦੇਖ ਲਓ ਜੀ ਕਿਵੇਂ ਕਰਨਾ, ਤੁਸੀਂ ਦੱਸ ਦਿਓ, ਫਿਰ ਮੈਂ ਉਹਦੇ ਨਾਲ ਗੱਲ ਕਰ ਲੂੰ, ਫਿਰ ਉਸ ਹਿਸਾਬ ਨਾਲ ਮੈਂ ਤੁਹਾਨੂੰ।
ਪਹਿਲਾਂ ਤਾਂ ਤੂੰ ਮੇਰੇ ਭੁਜੀਏ ਦੇ ਪੈਸੇ ਦੇ ਬਈ।
ਉਹ ਵਿੱਚੋਂ ਕੱਟ ਨਹੀਂ ਓਏ, ਬਾਣੀਆਂ ਵਾਲਾ ਦਿਮਾਗ ਵਰਤਣਾ।
ਖਾੜੇ ਕਣੀ ਨਾ ਰਹਿ ਜੇ ਤੁਹਾਡੀ ਸਰਪੰਚੀ ਵਿੱਚ ਹੀ ਨਾ ਰਹਿ ਜੇ, ਮੈਂ ਤਾਂ ਤੁਹਾਨੂੰ ਐਂ ਕਹਿਣਾ।
ਸਰਪੰਚ ਦਾ ਤੂੰ ਕੀ ਰਖਾ ਦੇਂਗਾ?
ਆਹ ਲੱਤ ਨਾ ਮੇਰੀ ਕੋਈ ਊਂ ਨਹੀਂ ਟੁੱਟੀ, ਕਬਜ਼ਾ ਲੈਣ ਗਿਆ ਸੀ ਨੱਬੇ ਕਿੱਲਿਆਂ ਦਾ,
ਹਾਂ
ਫਿਰ ਠੀਕ ਹੈ ਜੀ, ਫਿਰ ਘੱਟ ਐਂ ਕਰੋ ਜੀ, ਘੱਟ ਘੁੱਟ ਦੇ ਦਿਓ ਫਿਰ।
ਉੱਥੇ ਗੋਲੀ ਵੱਜੀ ਹੋਈ ਐ। ਵੱਡਾ ਬਣਿਆ ਫਿਰਦਾ ਤੂੰ।
ਬੱਚੋਂ ਇੰਨੇ ਨਾ ਰੋਣਿਆ ਕਰ। ਠੀਕ ਹਾਂ ਬੈਲੀ ਆ ਇਹ।
ਨਾ ਫਿਰ ਬੇਲੀ ਫਿਰ ਦੇਖ ਲਓ ਜੀ, ਫਿਰ ਉਹ ਹਿਸਾਬ ਨਾਲ ਦੇਖ ਲਓ ਜਨਾਬ, ਜਿਵੇਂ ਕਹੋਗੇ ਨਾ ਆਪਾਂ ਤਾਂ ਉਵੇਂ ਹੀ ਕਰ ਲਾਂਗੇ।
ਕਿਹੜੀ ਪਹਿਲਾਂ ਉਹ ਇੱਕ ਪੋਰ ਜਾਣੀ ਹੁੰਦੀ ਸੀ ਨਾ ਰਾਵਣ, ਉਹ ਹਾਲੇ ਸਾਡੀ ਬੇਬੇ ਦੇ ਸੰਦੂਕ 'ਚ ਪਈ ਐ, ਤਿੰਨ ਮਾਰੂ ਮੋਢਿਆਂ 'ਚ ਫੈਨ।
ਹਾਂਜੀ,
ਹਾਂ
ਇਹਦਾ ਕੰਗਨ ਨੂੰ ਐ
ਫਿਰ ਕਿਵੇਂ ਇਸ ਤੁਹਾਡੀ ਸਲਾਹ? ਚਲੋ ਜੀ, ਘੱਟ ਦੇ ਦਿਓ ਰੁਪਈਏ।
ਸਾਨੂੰ ਤਾਂ ਤੂੰ ਬੰਦਾ ਦੇ ਬਸ।
ਤੇਰੇ ਨਾਲ ਬਸ ਬਾਰਾਂ ਸੌ ਰੁਪਈਆ ਦੇਵਾਂਗੇ, ਵਿੱਚੇ ਉਹਦਾ ਵਿੱਚੇ ਦੇਣਾ।
ਹਾਂ
ਚਲੋ
ਤੂੰ ਦੋ ਸੌ ਦਿਹਾੜੀ ਵਾਲਾ ਬੰਦਾ, ਤੈਨੂੰ ਹਜ਼ਾਰ ਦੇਤਾ ਸੀ ਅਸੀਂ।
ਹਾਂ
ਠੀਕ ਹੈ ਜੀ, ਠੀਕ ਹੈ ਜਨਾਬ, ਫਿਰ ਐਂ ਕਰ ਲਾਂਗੇ ਆਪਾਂ।
ਪੱਕੀ ਗੱਲ ਕਰਨੀ ਆਉਣੇ ਕਦੇ ਜੇ ਕਰਕੇ ਗੱਲ, ਅਸੀਂ ਖਾਣੇ ਦਾ ਪ੍ਰੋਗਰਾਮ ਛੇਤੀ ਕਰਨਾ
ਹਾਂ, ਮੈਂ ਜੀ ਜਾ ਕੇ ਇਹਦੇ ਨਾਲ ਅੱਜ ਗੱਲ ਪੱਕੀ ਕਰੂੰ। ਜਮਾ ਹੀ ਜਨਾਬ, ਜਮਾ।
ਤੇ ਜਿਹੜਾ ਬਾਣੀਆਂ ਗੱਲ ਠੋਕ ਕੇ ਕਾਹਨੂੰ
ਗੱਲ ਠੋਕ ਕੇ ਤੇ ਗੋਲੀ ਨਹੀਂ ਮਾਰ ਦਾਂਗੇ ਫਿਰ।
ਨਾ ਜੀ।
ਪਸਤੌਲ ਟੰਗਿਆ ਹੋਇਆ ਲੱਕ 'ਚ। ਓਏ ਕਿਉਂ ਡਰੀ ਜਾਣਾ, ਕੁਛ ਨਹੀਂ ਹੈਗਾ।
ਤਾਂ ਵੱਡਾ ਕਲਾਕਾਰ ਡਰੀ ਜਾਂਦਾ ਹੁਣ।
ਮੇਰੀ ਗੱਲ ਸੁਣ, ਉਹਦਾ ਲੰਗੜਾ ਯਾਰ ਤੂੰ।
ਜਨਾਬ, ਮੈਂ ਤਾਂ ਐਂ ਦੇਖਿਆ, ਮੈਂ ਕਿਹਾ ਸੱਚੀ ਮੁੱਚੀ ਬੰਦਵਾਸ ਹੈ ਜੀ।
ਓਏ ਓਏ ਯਾਰ ਉਹ ਬਦਮਾਸ਼ ਤਾਂ ਹੈਗਾ ਯਾਰ, ਹੁਣ ਅਸੀਂ ਛੱਡੇ ਪਏ ਹੋਏ ਨੇ ਕੰਮ। ਤੂੰ ਮੈਨੂੰ ਐਂ ਦੱਸ, ਅਸੀਂ ਕਰਦੇ ਆਂ ਰਾਇਵਾੜੀ ਹੁਣ, ਤੇਰੀ ਗੱਲ ਨਿਕਲ ਗਈ ਕੱਚੀ।
ਅੱਛਾ ਜੀ, ਠੀਕ ਹੈ,
ਜੇ ਅਸੀਂ ਆਏ ਬਾਰਾਂ ਸੌ ਚ ਕਰਾਂਗੇ, ਠੀਕ ਹੈ, ਤੇਰੀ ਗੱਲ ਨਿਮੇੜਤੀ, ਨਹੀਂ ਤੈਨੂੰ ਪਤਾ ਉਹ ਰਾਫਲ ਟੰਗੀ ਫਿਰਦਾ ਹੁੰਦਾ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ। ਨਾ ਜਮਾ ਜਨਾਬ ਪੱਕਾ ਜੀ, ਜਮਾ ਮੈਂ ਤੁਹਾਨੂੰ ਕੱਲ ਨੂੰ ਲੈ ਚੱਲੂ ਉਹਦੇ ਕੋਲੇ।
ਵਾ ਫਿਰ ਅਸੀਂ ਕੱਲ ਨੂੰ ਆਵਾਂਗੇ, ਤੇਰੇ ਨਾਲ ਰਾਏ ਕਰਦੇ ਆਂ, ਨਹੀਂ ਅਸੀਂ ਆਪਸ ਚ ਵੀ ਰਾਏ ਕਰਨੀ ਹੁੰਦੀ ਹੈ।
ਹਾਂ, ਉਹ ਹਾਂ, ਉਹ ਬੰਦਾ ਕਿਵੇਂ ਖਤਰਨਾਕ ਹੈ ਜੀ ਕੋਈ?
ਉਹ ਤਾਂ ਪੁੱਛ ਹੀ ਨਾ, ਬਾਲੇ ਐਨਕਾਊਂਟਰ ਕਰਦਾ ਉਹਦਾ।
ਅੱਛਾ ਜੀ, ਠੀਕ ਹੈ, ਠੀਕ ਆ।
ਠੀਕ ਆ ਉਹ। ਚੰਗਾ ਓਏ।
ਉਹ ਪੱਕੀ ਗੱਲ ਕਰਨੀ ਹੋਈ, ਨਹੀਂ ਤੇ ਮਾਰ ਮਾਰ ਮੁੱਕੀਆਂ ਮੈਂ ਕੱਢੂ ਲੇਡੇ।
ਹੂੰ ਆ ਜਾ, ਉੱਥੇ ਚੜ ਜੀ ਜਾ ਕੇ ਆ ਜਾ ਤੁਰਿਆ।
ਉਹ ਚਾ ਨਾ ਉਹ ਬਾਪੂ ਤੁਰਿਆ ਨਹੀਂ ਜਾਂਦਾ ਮੈਥੋਂ, ਮੂਹਰੇ ਬਾਹ ਕੇ ਊਂ ਰੋੜ ਨਹੀਂ ਤੂੰ ਖੜਾਣਾ ਯਾਰ, ਖੜਾ
ਪਰ ਹੁਣ ਮੈਂ ਤੈਨੂੰ ਕਿੱਥੋਂ ਇਹਦੇ ਚੋਜ ਨਹੀਂ ਲੋਟ ਆਉਂਦੇ ਓਏ।
ਚੱਲ ਰੋੜ ਕੇ ਨਾ ਚੱਲ
ਆ ਲੱਤ ਜੀ ਦਾ ਹਾਂ ਚੱਕ ਨਾਲੇ ਜਿੱਦਾਂ ਵੱਧ ਜ਼ੋਰ ਲੱਗਦਾ ਇਹਦੇ ਨਾਲ ਤਾਂ।
ਟਾਈਮ ਲੱਤ ਤਾਂ ਹੁਣੇ ਚੁੰਚੜੀਆਂ ਹੋਏ।
ਭੈਣੇ ਘਰੇ ਆ?
ਹਾਂ ਭੈਣੇ, ਘਰੇ ਆ। ਹੋਰ ਮਨਦੀਪ ਆ ਗਈ?
ਹਾਂ ਦੀਦੀ ਆ ਗਈ। ਮੇਲੇ ਲਈ ਹੋ ਗਈ ਤਿਆਰ?
ਹਾਂ, ਹੋ ਗਏ ਤਿਆਰ ਮੇਲੇ ਨੂੰ। ਆਹ ਚੱਲਿਆ ਆਈਏ ਠੰਡੇ ਠੰਡੇ ਜੀ, ਫਿਰ ਧੁੱਪ ਵਾਲੀ ਹੋ ਜਾਂਦੀ ਹੈ ਹਨਾ।
ਹੋਰ ਹੋਰ ਧੁੱਪ ਤਾਂ ਜ਼ਿਆਦਾ ਹੋ ਜਾਂਦੀ ਆ।
ਹੋਰ ਮੁੰਡਾ ਵੀ ਆ ਗਿਆ?
ਹੋਰ ਨਾਲ ਹੀ ਉਹ ਵੀ ਨਾਲ ਹੀ ਚੱਲੂਗਾ।
ਚੱਲ ਫਿਰ ਬਾਗ ਚੱਲਦੇ ਆ ਹਨਾ।
ਹੋਰ ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਏ।
ਠੀਕ ਹੈ।
ਹੋਰ ਆਪਣੇ ਉਹਦਾ ਵੀ ਵੋਟਾਂ ਦਾ ਵੀ ਹੋ ਰਿਹਾ ਹੁਣ ਤਾਂ, ਮੇਰਾ ਮੁੰਡਾ ਵੀ ਮੰਨ ਗਿਆ।
ਅੱਛਾ, ਚਲੋ ਫਿਰ ਤਾਂ ਚੰਗੀ ਗੱਲ ਆ।
ਹੋਰ ਕਹਿੰਦਾ ਚੱਲ ਵੀ
ਪਰ ਮੈਂ ਸੁਣਿਆ ਸੀਗਾ ਇੱਥੋਂ ਵੀ ਆਪਣੇ ਉਹ ਘਰਾਂ ਚੋਂ ਤਿਆ- ਅਹ ਖੜੀ ਹੋਏ ਆ।
ਵੀਰੋ।
ਹੋਰ ਅੱਛਾ,
ਹਾਂ, ਉਹ ਵੀ ਹੋਈ ਹੈ। ਫਿਰ ਹੁਣ ਮੁੰਡਾ ਕਹਿੰਦਾ ਵੀ ਕਦੋਂ ਤੇਰੀਆਂ ਸਹੇਲੀਆਂ ਤਿਆਰ ਵੀ ਤਿਆਰ ਨੇ ਤੇਰੇ ਨਾਲ।
ਨਾ ਨਾ, ਤੁਹਾਡੇ ਨਾਲ ਸਪੋਰਟ ਅਸੀਂ ਪੂਰੀ ਕਰਾਂਗੇ, ਜਿਤਾਵਾਂਗੇ ਤੁਹਾਨੂੰ।
ਹੋਰ ਚੱਲ ਫਿਰ ਮੈਂ ਕਿਹਾ ਵੀ ਚੱਲ ਬਾਗ ਚੱਲਦੇ ਆਂਗੇ, ਨਾਲੇ ਮੇਲਾ ਦਿਖਾ ਲਿਆਵਾਂਗੇ ਸਾਰਿਆਂ ਨੂੰ।
ਹੋਰ ਹੋਰ ਫਿਰ ਤਾਂ ਤੁਹਾਨੂੰ ਮੇਲੇ ਤੇ ਜਾ ਕੇ ਪੱਕਾ ਮੱਥਾ ਟੇਕਣਾ ਚਾਹੀਦਾ ਆ ਕਿ ਤੁਸੀਂ ਜਿੱਤੋਂ, ਵਧੀਆ ਤੁਹਾਡਾ ਹਨਾ ਅੱਗੇ ਰੋਹਬ ਬਣੇ।
ਹੋਰ ਕਹਿੰਦੀ ਹੁਣ ਸਾਰੀਆਂ ਮੇਰੇ ਨਾਲ ਤੁਰਦੀਆਂ ਨੇ।
ਨਾ ਨਾ, ਅਸੀਂ ਸਾਡੀ ਵੀ ਸਪੋਰਟ ਪੂਰੀ ਆ ਤੁਹਾਨੂੰ, ਪੂਰੀ ਵੀ ਸਪੋਰਟ ਆ ਸਾਡੀ ਵੀ ਤੁਹਾਨੂੰ।
ਕਹਿੰਦੇ ਵੀ ਮੱਥਾ ਟੇਕ ਕੇ ਆਈਏ, ਆਪਾਂ ਜਿੱਤਾਂਗੇ। ਹੋਰ ਫਿਰ ਚੱਲ ਬਸ ਚੱਲਦੇ ਹਾਂ।
ਚਲੋ ਚੱਲੀਏ, ਚਲੋ ਚਲੋ ਚਲੋ।
ਹੋਰ ਫਿਰ ਕਵੇਲਾ ਹੋ ਜੂਗਾ ਬਾਹਲਾ।
ਉਹ ਮਿਸਤਰੀ ਕਿੰਨੇ ਦਿਨ ਲੱਗਣਗੇ?
ਲੱਗਣਗੇ ਹਜੇ ਤਾਂ ਬਾਈ ਦੋ ਤਿੰਨ ਸਾਲ।
ਸਾਡੇ ਨਹੀਂ ਮੁੱਕਿਆ ਕੰਮ।
ਉਹ ਯਾਰ ਆਪਾਂ ਵੀ ਕੋਠੀ ਪਾਉਣੀ ਆ ਯਾਰ।
ਹਲੇ ਤਾਂ ਹੈ ਹੀ ਨਹੀਂ ਟਾਈਮ ਬਾਈ।
ਯਾਰ ਦੇਖ ਲੈ ਯਾਰ,
ਪਾ ਦੇ ਤੂੰ
ਉਹ ਕੱਢ ਲੈ ਟਾਈਮ। ਉਹ ਵੱਡੀ ਕੋਠੀ ਪਾਉਣੀ ਆ ਆਪਾਂ ਤਿੰਨ ਮੰਜ਼ਲੀ।
ਹਲੇ ਤਾਂ ਨਹੀਂ ਲੱਗਣਾ ਬਾਈ ਟਾਈਮ।
ਤਿੰਨ ਮੰਜ਼ਲੀ ਪਾ ਦੇ ਭਾਈ,
ਹਲੇ ਬਾਈ ਟਾਈਮ ਲੱਗਣਾ ਨਹੀਂ, ਕੰਮ ਸਾਡੇ ਕੋਲ ਮੂਹਰੇ ਬਾਹਲਾ ਹੈ।
ਪਿੱਲਰਾਂ ਤੇ ਖੜੀ ਕਰਦੇ ਹੋ ਛੇਤੀ ਕੋਈ।
ਯਾਰ ਆ ਤਾਂ ਫਿਰ ਹੋਰ ਮਿਸਤਰੀ ਪੁੱਛਣਾ ਪਊ ਨਾ ਸਾਨੂੰ।
ਉਹ ਕਾਂ ਨੂੰ ਕੱਢ ਲਾਂਗੇ ਟਾਈਮ, ਕੁਛ ਨਹੀਂ ਹੁੰਦਾ।
ਹੂੰ।
ਉਹ ਮੈਨੂੰ ਤਾਂ ਇਹ ਵੀ ਵਧੀਆ ਤੂੰ ਯਾਰ
ਉਹ ਪੂਰਾ ਮਿਸਤਰੀ ਵਧੀਆ ਯਾਰ।
ਹਲੇ ਹੈ ਨਹੀਂ ਟਾਈਮ ਬਾਈ।
ਦੇਖ ਲਾ, ਤੇਰੀ ਮਰਜ਼ੀ ਆ। ਚੱਲ ਯਾਰ ਮਰਜ਼ੀ ਆ ਤੇਰੀ ਯਾਰ। ਹੋਰ ਵੀ ਬਾਬਲੀ ਕਿਵੇਂ ਆ?
ਵਧੀਆ ਬਾਈ ਵਧੀਆ।
ਉਹ ਸਰਪੰਚੀ ਸਰਪੰਚੀ ਦਾ ਕੀ ਬਣਦਾ?
ਪੰਛੀ ਦਾ ਕੀ ਬਣਨਾ ਬਾਈ,
ਕਿੱਧਰ ਵੋਟ ਵਾਟ ਪਾਉਣੀ ਆ?
ਜਿਹੜਾ ਬਾਈ ਖਾਣ ਪੀਣ ਵੱਧ ਕਰੂ ਉਧਰ ਹੀ ਪਾਵਾਂਗੇ।
ਅੱਛਾ ਚਲੋ ਆ ਵੀ ਚੰਗੀ ਗੱਲ ਆ, ਖਾਣ ਪੀਣ ਵਾਲੀ ਸੈੱਟ ਰਹਿੰਦਾ ਕੰਮ।
ਹੋਰ ਬਾਈ।
ਉਹ ਕੱਦੇ ਫਿਰਦਾ ਲੀਲੂ,
ਉਹ ਅਸੀਂ ਤਾਂ ਇੱਧਰ ਕੰਮ ਜਾ ਕੇ ਆਏ ਸੀ ਯਾਰ।
ਆਹ ਕਿਵੇਂ ਰੂੜੀ ਜੇ ਫਿਰਦਾ ਤੈਨੂੰ?
ਇਹਦਾ ਮੈਂ ਹੀ ਜਾਂਦਾ, ਤੈਨੂੰ ਪਤਾ ਹੈਗਾ।
ਓ ਯਾਰ ਇਹ ਤੋਂ ਤੁਰਿਆ ਨਹੀਂ ਜਾਂਦਾ ਯਾਰ,
ਆਇਓ ਸ਼ਾਮੇ ਜੇ ਲਾਓ ਪਹਿਲਾਂ, ਅਸੀਂ ਤੁਹਾਨੂੰ ਗੱਲ ਕਰਦੇ ਆ ਇੱਕ ਆਪਾਂ।
ਉਹ ਸਾਡੇ ਭਾਈ ਤਾਂ ਇੱਥੇ ਮੀਂਹ ਪਈ ਜਾਂਦਾ।
ਓਏ ਆਜੋ ਆਜੋ ਯਾਰ,
ਕੜੇ ਪਈ ਜਾਂਦੇ ਇਹਦੇ
ਉਹ
ਉਹਦੇ ਜੀ ਖੜਾ।
ਬਾਦੀ ਤਾਂ।
ਕਿੰਨੀ ਕੋਠੀ ਪਾਈ ਜਾਂਦੇ ਹੋ ਤੁਸੀਂ ਓਏ?
ਉਹ ਉਹ ਇਹਨਾਂ ਨੂੰ ਮੈਂ ਕਿਹਾ ਸੀ ਯਾਰ ਆਪਾਂ ਵੀ ਤਿੰਨ ਮੰਜ਼ਲੀ ਪਾਉਣੀ ਆ ਯਾਰ, ਇਹ ਕਹਿੰਦਾ ਟਾਈਮ ਹੀ ਬੜਾ ਲੱਗੂਗਾ ਇਹ।
ਅੱਛਾ, ਮੈਨੂੰ ਤਾਂ ਤੂੰ ਗੱਪ ਵੱਡਾ ਮਾਰਤਾ,
ਕਾਹਨੂੰ ਗੱਪ ਵੱਡਾ ਮਾਰਿਆ, ਆਹ ਫੇਰ ਹੀ ਆਉਣਗੇ ਨਾ।
ਮੈਨੂੰ ਮਿਸਤਰੀ ਵੀ ਗੱਪੀ ਲੱਗਿਆ।
ਮਿਸਤਰੀ ਗੱਪੀ ਲੱਗਿਆ, ਮਿਸਤਰੀ ਤਾਂ ਵਧੀਆ ਆਉਂਦਾ।
ਹਾਂ ਅੱਛਾ,
ਹਾਂ ਤੁਸੀਂ ਕਿੱਧਰ ਫਿਰਦੇ ਹੋ?
ਉਹ ਅਸੀਂ ਤਾਂ ਗਏ ਸੀ ਕਿਤੇ ਯਾਰ।
ਤੇ ਕੰਮ ਆਏ ਸੀ
ਉਹ ਤੁਹਾਨੂੰ ਪਤਾ ਕੱਲ ਨੂੰ ਮੇਲਾ ਗਾ ਫਾਫੜਿਆਂ ਦਾ,
ਪਤਾ ਹੈ
ਪਤਾ ਤੈਨੂੰ?
ਲੈ, ਬੇਟੇ ਦਾ ਨਹੀਂ ਪਤਾ ਕੋਈ ਹੋਰ ਕਾਹਦਾ ਪਤਾ ਫਿਰ।
ਮੇਰੇ ਮੇਰੀ ਉਮਰ ਚ ਅਠੱਤੀਵਾਂ ਮੇਲਾ ਹੈ।
ਅੱਛਾ ਯਾਰ, ਮੈਂ ਤੈਨੂੰ ਆਹੀ ਦੱਸਣ ਦਾ ਵੀ ਮੇਲਾ ਗਾ ਕੱਲ ਨੂੰ, ਜੇ ਚੱਲਣਾ ਦੱਸ ਦਿਓ, ਮੈਂ ਸਵੇਰੇ ਜਾਊਂਗਾ।
ਹਾਂ ਅੱਛਾ, ਉਹ ਦੋਤੀ
ਇਹਦੇ ਨਾਲ ਚੱਲੀਏ? ਹਾਂ
ਉਹ
ਚੱਲਾਂਗੇ,
ਬਸ ਚੱਲਾਂਗੇ।
ਮੋਟਰਸਾਈਕਲ ਲਿਆਉਂਗਾ ਮੈਂ, ਉਹ ਕਿੱਧਰ ਤੂੰ ਤੁਰਿਆ ਫਿਰੇਗਾ ਯਾਰ।
ਹਾਂ ਨਹੀਂ ਜੀ, ਸਾਨੂੰ ਐ ਜਾਣਾ ਪਊਗਾ,
ਤੁਰਿਆ ਨੀ ਜਾਂਦਾ
ਹੋਰ ਇਹ ਲਾੜਾ ਹੁਣ ਵੀ ਹੁਣ ਚਲਾ ਲਿਆ ਲਾੜਾ ਜੇ ਚਲਾਉਣਾ ਹੁੰਦਾ
ਤੇਰੇ ਨਾਲ ਚੱਲਾਂਗੇ।
ਫਿਰ ਟਾਈਮ ਦਾ ਪੱਕਾ ਰਹੀ।
ਮੋਟਰਸਾਈਕਲ। ਕੱਲ ਨੂੰ ਮੈਂ ਟਾਈਮ ਨਾਲ ਆ ਜਾਊ, ਅੱਡੇ ਤੇ ਆ ਕੇ ਬਹਿ ਜਾਇਓ।
ਕਿੰਨੇ ਵਜੇ?
ਮੈਂ ਬਜਾ ਦੂੰ, ਨੌ ਦਸ ਤਾਂ ਵੱਜ ਜਾਣਗੇ।
ਠੀਕ ਆ,
ਠੀਕ ਆ, ਭਖੇ ਜਿਹੇ ਕੰਮ 'ਚ ਹੀ ਚੱਲਾਂਗੇ ਆਪਾਂ, ਇੱਕ
ਬਸ ਠੀਕ ਆ।
ਚੰਗਾ ਚੰਗਾ, ਚੱਲ ਠੀਕ ਆ ਯਾਰ, ਅਸੀਂ ਹੁਣ ਜਾਂਦੇ ਹਾਂ, ਬਹਾ ਦੇ ਕੋਈ।
ਭਖਿਆ ਹੋਇਆ ਕੰਮ। ਠੀਕ ਆ, ਤਿਆਰ ਰਹੋ ਫਿਰ। ਹਾਂ ਠੀਕ ਆ। ਉਹਨਾਂ ਨੇ ਐਂ ਕਰੀ ਫੁੱਲ ਤਿਆਰ ਤੁਰ ਹੋ ਕੇ ਪੱਗ ਪੁੱਗ ਬੰਨ ਕੇ ਆਈ।
ਉਹ ਮੈਂ ਤੂੰ ਮੈਨੂੰ
ਓਏ ਇੰਨਾ ਇਹ ਕੰਮ ਨੂੰ ਹੀ ਬਾਹਲਾ ਕਾਲਾ ਗਾ, ਦੇਖੀ
ਹਾਂ
ਪੱਗ ਤਾਂ ਇੰਦਰਜੀਤ ਨਿੱਕੂ ਵਾਲੀ ਬੰਨਣੀ ਆਉਂਦੀ ਆ ਮੈਨੂੰ।
ਟੂਟੀ ਲਾਉਂਦਾ।
ਹਾਂ ਠੀਕ ਆ, ਉਹ ਬੰਨੇ ਹੀ ਤੂੰ
ਹਾਂ, ਉਹ ਤੋੜ ਲਾ ਬਾਪੂ,
ਤੋੜਦਾ ਬਾਪੂ, ਉਹ ਕਿੱਥੇ ਚੱਲਦਾ।
ਚਲਾ ਲਾ ਇਹਨੂੰ।
ਚਲਾਉਣਾ ਨੀ ਜਾਂਦਾ, ਜਾਨ ਨਹੀਂ ਹੈਗੀ ਪਟਾਂ ਚ।